ਸਰਕਾਰ ਨੂੰ ਚਾਹੀਦਾ ਇੱਥੇ ਧੀਆਂ ਠੇਕਾ ਨਹੀਂ ਖੁੱਲਣਾ ਚਾਹੀਦਾ। ਗੁਰਦੁਆਰਾ ਵੀ ਨਾਲ ਹੈ, ਗੁਰਦੁਆਰੇ ਦੇ ਮੂਹਰੇ ਠੇਕਾ ਨਹੀਂ ਖੁੱਲਣਾ ਚਾਹੀਦਾ। ਨਾਲ ਗੁਰਦੁਆਰਾ, ਨਾਲ ਸਕੂਲ ਹੈ ਬੱਚਿਆਂ ਦਾ, ਲੇਕਿਨ ਇੱਥੇ ਜਿਹੜਾ ਠੇਕਾ ਖੁੱਲਿਆ ਹੈਗਾ, ਇੱਥੇ ਸ਼ਰਾਬ ਪੀ ਕੇ ਬੰਦੇ ਡਿੱਗਣਗੇ ਰੋਡ ਦੇ ਉੱਤੇ। ਸਾਰੇ ਕਈ ਵਾਰੀ ਤਾਂ ਨੰਗੇ ਮੰਗੇ ਹੀ ਪਏ ਹੁੰਦੇ ਆ ਵੀ ਸਾਡੀਆਂ ਧੀਆਂ ਭੈਣਾਂ ਇੱਦਾਂ ਦੇਖਿਆ ਕਰਨਗੀਆਂ। ਇਹਨਾਂ ਨੂੰ ਠੇਕਾ ਇੱਥੋਂ ਬੰਦ ਕਰਾਉਣਾ ਚਾਹੀਦਾ ਹੈ।
30-40 ਲੜਕੀਆਂ ਸ਼ਾਮ ਨੂੰ ਸਿੱਖਣ ਆਉਂਦੀਆਂ ਕੰਪਿਊਟਰ ਸਾਡੇ ਕੋਲ। ਬਿਲਕੁਲ ਆ ਸ਼ਰਾਬ ਦਾ ਠੇਕਾ ਹੋਏਗਾ ਤੇ ਆ ਕੰਪਿਊਟਰ ਸੈਂਟਰ ਆ, ਤੇ ਕੁੜੀਆਂ ਕਿਤੇ ਸਿੱਖਣ ਆਉਣਗੀਆਂ?
ਇੰਨਾ ਲਵਾਰਿਸ ਹੋ ਚੁੱਕਿਆ ਕਿ ਕੋਈ ਵੀ ਕੁਝ ਵੀ ਅੱਗ ਲਾ ਕੇ ਵੀ ਫੂਕ ਸਕਦਾ।
ਤੁਸੀਂ ਪ੍ਰੈਸ ਰਿਪੋਰਟਰ, ਤੁਸੀਂ ਦੇਖੋ ਤਾਂ ਸਹੀ ਜੀ, ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚ ਠੇਕੇ ਖੁੱਲ੍ਹ ਰਹੇ ਨੇ ਜੀ। ਗੁਰੂ ਘਰ ਨੇੜੇ ਆ ਜੀ, ਠੇਕੇ ਖੁੱਲ੍ਹ ਰਹੇ ਨੇ। ਸਕੂਲ ਆ, ਠੇਕੇ ਖੁੱਲ੍ਹ ਰਹੇ ਨੇ ਜੀ।
ਆ ਜਿਹੜੇ ਗੁਰਦੁਆਰੇ ਦੇ ਪ੍ਰਧਾਨ ਨੇ ਠੇਕਾ ਖੁਲਾਇਆ ਹੋਵੇ, ਉਹਨੂੰ ਸ਼ਰਮ ਨਹੀਂ ਆਉਂਦੀ ਗੀ?
ਐਮੀਨੈਂਸ ਖੁੱਲ ਰਹੀ ਹੈ ਜੀ, ਅਸੀਂ ਸੁਣਿਆ ਤੇ ਇਹੀ ਹੈ, ਸਰਕਾਰ ਸਕੂਲ ਆਫ ਐਮੀਨੈਂਸ ਲੈ ਕੇ ਆਈ ਆ।
ਤੇ ਬੱਚਿਆਂ ਨੂੰ ਸ਼ਰਾਬੀ ਬਣਾਉਣ ਦੀ ਟ੍ਰੇਨਿੰਗ ਦੇਣੀ ਹੈ।
ਸਕੂਲ ਆਫ ਐਨੀਮਲਸ ਹੋ ਰਿਹਾ ਜੀ ਇਹ, ਐਮੀਨੈਂਸ ਨਹੀਂ ਹੈ, ਐਨੀਮਲਸ ਹੈ। ਇਹ ਜਾਨਵਰਾਂ ਦਾ ਹੀ ਠੇਕਾ ਹੋਏਗਾ ਨਾ ਫਿਰ ਇਹ ਤਾਂ। ਜਦੋਂ ਸ਼ਾਮ ਨੂੰ ਸ਼ਰਾਬਾਂ ਪੀ ਕੇ ਲੜਨਗੇ ਤੇ ਜਾਨਵਰਾਂ ਤੋਂ ਵੀ ਬੱਤਰ ਇਹਨਾਂ ਦਾ ਹਾਲਤ ਹੋਏਗੀ।
ਬਾਰ-ਬਾਰ ਤੁਹਾਨੂੰ ਸੜਕਾਂ ਤੇ ਆਉਣ ਦੀ ਨੌਬਤ ਕਿਉਂ ਆ ਰਹੀ ਹੈ? ਕਿੱਥੇ ਕਮੀ ਹੈ?
ਦਿੱਕਤ ਆਉਂਦੀ ਮੈਡਮ ਜੀ, ਸਾਡੇ ਬੱਚੇ ਲੰਘਦੇ ਨੇ ਇੱਥੋਂ, ਸਾਡੇ ਬੱਚੇ ਜਵਾਨ ਨੇ, ਕੁੜੀਆਂ ਸਾਡੀਆਂ ਜਵਾਨਾਂ ਨੇ, ਇੱਥੇ ਪੀ ਕੇ ਸ਼ਰਾਬਾਂ ਦੇ ਗੰਦ ਪਾਣਾ ਇਹਨਾਂ ਨੇ। ਅਸੀਂ ਨਹੀਂ ਇਹ ਕੰਮ ਹੋਣ ਦੇਣਾ।
ਅੱਗੇ ਹੀ ਪੈਂਦਾ ਬਹੁਤ।
ਕਿਸ ਤਰ੍ਹਾਂ ਦਾ ਗੰਦ ਪੈਂਦਾ?
ਇਹਨਾਂ ਨੇ ਪੀਣੀ ਆ, ਹਾਂਜੀ, ਇਹਨਾਂ ਨੇ ਪੀਣੀ ਆ, ਚੁੰਗੀ ਤੇ ਜਾਣ ਨਾਲ ਆਪਣੀਆਂ ਜਨਾਨੀਆਂ ਵੀ ਲੈ ਕੇ ਜਾਣ ਜਿਨ੍ਹਾਂ ਨੇ ਪੀਣੀ ਆ। ਅਸੀਂ ਇੱਥੇ ਇਹ ਕੰਮ ਨਹੀਂ ਹੋਣ ਦੇਣਾ।
ਰਲ ਮਿਲ ਕੇ ਸਭ ਇਹ ਕਰਦੇ ਪਏ।
ਸ਼ਰਮ ਆਣੀ ਚਾਹੀਦੀ, ਸ਼ਰਮ।
ਸ਼ਰਮ ਆਣੀ ਚਾਹੀਦੀ।
ਸ਼ਰਮ ਆਣੀ ਚਾਹੀਦੀ ਹੈ।
ਜਨਾਨੀਆਂ ਨੂੰ ਵੀ ਲਿਆ ਕੇ ਅੰਦਰ ਵਾੜ ਦੇਣ, ਪੀਣਾ ਵੀ ਜਨਾਨੀਆਂ ਵੀ ਅੰਦਰ ਵਾੜਨ।
ਪਹਿਲਾਂ ਸਾਨੂੰ ਕਹਿ ਰਹੇ ਸੀ ਵੀ ਤੁਹਾਨੂੰ ਅਸੀਂ ਸੜਕਾਂ ਬਣਾ ਕੇ ਦੇ ਰਹੇ ਹਾਂ, ਤੇ ਆ 2 ਮਹੀਨੇ ਬਾਅਦ ਦੇਖ ਲਓ, ਤੋਹਫਾ ਦੇਤਾ, ਬੋਤਲਾਂ ਬਣਾ ਕੇ ਦੇ ਰਹੇ ਆ। ਬੋਤਲਾਂ ਦੇ ਰਹੇ ਆ।
ਛੋਟੇ ਛੋਟੇ ਬੱਚਿਆਂ ਨੂੰ ਦਾਰੂ ਪੀਣ ਲੱਗ ਜਾਣਾ, ਆਉਣ ਵਾਲੇ ਬੱਚਿਆਂ ਨੂੰ ਗੁੰਡਾਗਰਦੀ ਸ਼ੁਰੂ ਕਰ
ਇਹ ਸਮਝਦੇ ਪ੍ਰਧਾਨਗੀ ਦੇਤੀ ਤੇ ਠੇਕੇ ਤੇ ਪ੍ਰਧਾਨਗੀ ਦੇ ਦਾਂਗੇ, ਇਹ ਨਹੀਂ ਹੋ ਸਕਦਾ। ਇੱਥੇ ਧਰਨਾ ਲਾ ਕੇ ਬੈਠਾਂਗੇ, ਧਰਨਾ। ਜਨਾਨੀਆਂ ਬੈਠਣਗੇ, ਬੰਦੇ ਬੈਠਣਗੇ, ਦੇਖੋ ਕੌਣ ਬੋਤਲ ਲੈਂਦਾ ਤੇ ਕੌਣ ਦਿੰਦਾ ਇੱਥੇ।
ਅਸੀਂ ਤਾਂ ਮਾਰਕੀਟਾਂ ਬੋਤਲਾਂ ਭੰਨਣ ਲੱਗੇ ਸਾਰੀਆਂ। ਕਰ ਲੈ ਜੇ ਕਰੇ ਜੋ ਸਾਡੇ ਕੰਨ ਕਰਨਾ ਕਿਸੇ।
ਸਾਰਿਆਂ ਨੂੰ ਹੁਕਮ ਹੋਣਾ ਚਾਹੀਦਾ, ਕਿੱਦਾਂ ਖੋਲ੍ਹਿਆ ਕਿੱਦਾਂ ਯਾਰ, ਪਤਾ ਇਹ ਸਾਹਮਣੇ ਖਲੋਣਗੇ।
ਆਮ ਆਦਮੀ ਪਾਰਟੀ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਇਹ ਪ੍ਰਸ਼ਾਸਨ ਨਾ ਤਮਾਸ਼ਾ ਦੇਖਦਾ ਪਿਆ ਇੱਥੇ ਖੜ ਕੇ। ਇਹ ਠੇਕਾ ਖੁੱਲਾ, ਸਾਰੀ ਪਬਲਿਕ ਦੇਖਦੀ ਪਈ ਆ। ਇਹ ਪ੍ਰਸ਼ਾਸਨ ਇੱਥੇ ਭੇਜਿਆ ਤਮਾਸ਼ਾ।
ਸ਼ਰਾਬ ਦਾ ਠੇਕਾ ਇੱਥੇ ਇੱਕ ਪਾਸੇ ਤੁਸੀਂ ਬੀੜੀ ਸਿਗਰਟਾਂ ਤੇ ਖੋਖੇ ਜਾ ਕੇ ਬੰਦ ਕਰਾਉਂਦੇ ਹੋ ਪ੍ਰਵਾਸੀਆਂ ਤੇ ਕਹਿੰਦੇ ਕਿ ਰੋਜੀ ਰੋਟੀ ਤੇ ਵੀ ਲੱਤ ਵੱਜੀ ਹੈ, ਲੋਕਾਂ ਦਾ ਕਮੈਂਟਾਂ 'ਚ ਇਹ ਆ ਰਿਹਾ, ਤੇ ਹੁਣ ਠੇਕਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ, ਕੀ ਕਹੋਗੇ?
ਠੇਕਾ ਜਿਹੜਾ ਅਸੀਂ ਖਿਲਾਫ ਬੰਦ ਕਰਵਾ ਕੇ ਹਟਾਂਗੇ। ਉਹ ਜਿੱਥੇ ਮਰਜ਼ੀ ਬੇਅਦਬੀ ਹੁੰਦੀ ਹੋਵੇ, ਜਿਹੜੀ ਵੀ ਚੀਜ਼ ਤੇ ਬੇਅਦਬੀ ਹੁੰਦੀ ਉਹ ਅਸੀਂ ਬੰਦ ਕਰਵਾ ਕੇ ਹਟਾਂਗੇ, ਕਰਵਾਵਾਂਗੇ ਜ਼ਰੂਰ, ਭਾਵੇਂ ਸਾਨੂੰ ਡਾਂਗ ਗਾਣਾ ਕਿਉਂ ਨਾ ਕਰਵਾਉਣਾ ਪਵੇ। ਤੇ ਜਿੱਥੇ ਬੇਅਦਬੀ ਵਾਲਾ ਕੰਮ ਮੁੱਦਾ ਖੜਾ ਹੁੰਦਾ, ਇਹ ਤਾਂ ਖੜਾ ਹੋਣਾ ਹੀ ਹੋਣਾ ਉੱਥੇ। ਲੇਕਿਨ ਇਹਦੇ ਵਿੱਚ ਸਾਡੇ ਕੁਛ ਜਿਹੜੇ ਪ੍ਰਧਾਨ ਬਣੇ ਹੋਏ ਆ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ।
ਬਾਬਾ ਜੀ।
ਆਹ ਦੇਖੋ, ਆਹ ਪ੍ਰਧਾਨਾਂ ਦੇ ਕਰਤੂਤਾਂ ਨੇ ਠੇਕੇਦਾਰਾਂ ਦੀਆਂ। ਆ ਜਿਹੜੇ ਗੁਰਦੁਆਰੇ ਦੇ ਪ੍ਰਧਾਨ ਨੇ ਠੇਕਾ ਖੁਲਾਇਆ, ਉਹਨੂੰ ਸ਼ਰਮ ਨਹੀਂ ਆਉਂਦੀ ਗੀ ਵੀ ਤੁਸੀਂ? ਅਸੀਂ ਕੋਈ ਗੱਲ ਨਹੀਂ, ਪ੍ਰਧਾਨ ਨੂੰ ਵੀ ਫੜਦੇ ਆ। ਠੇਕਾ ਬੰਦ ਜੇ ਕਹਿੰਦੇ ਆ ਨਾ ਵੀ ਕਮੈਂਟ, ਤੁਸੀਂ ਤੁਹਾਡਾ ਸਵਾਬ ਦੇ ਰਿਹਾ ਮੈਂ ਵੀ ਕਮੈਂਟ ਆਉਂਦੇ ਆ, ਵੀ ਉਹਨਾਂ ਨੂੰ ਮੈਂ ਕਮੈਂਟ ਵਾਲਿਆਂ ਨੂੰ ਕਹਿਣਾ ਵੀ ਗੁਰੂ ਘਰ ਦੇ ਮੂਹਰੇ ਜੇ ਬੇਅਦਬੀ ਅਸੀਂ ਹਟਵਾ ਰਹੇ ਆ, ਜੇ ਉਹ ਪ੍ਰਵਾਸੀ ਆ ਤੇ ਪ੍ਰਵਾਸੀਆਂ ਨੂੰ ਇਹ ਨਹੀਂ ਪਤਾ ਵੀ ਅਸੀਂ ਗੁਰੂ ਘਰ ਦੇ ਮੂਹਰੇ ਨਸ਼ਾ ਨਹੀਂ ਵੇਚਣਾ, ਨਹੀਂ ਏਦਾਂ ਦਾ ਕਰਨਾ। ਕਮੈਂਟ ਵਾਲਿਆਂ ਦੀ ਗੱਲ ਕਰ ਰਿਹਾ ਮੈਂ ਜੀ।
ਅੱਛਾ, ਬੇਅਦਬੀ ਹੈ ਜਿੱਥੇ ਵੀ ਹੁੰਦੀ ਹੈ, ਤੁਹਾਨੂੰ ਤਾਂ ਪਹਿਲਾਂ ਹੀ ਖੁਸ਼ਬੂ ਆ ਜਾਂਦੀ ਹੈ, ਇਹ ਕੀ ਗੱਲ ਤੁਹਾਨੂੰ ਪਤਾ ਹੀ ਨਹੀਂ ਲੱਗੀ?
ਮੈਨੂੰ ਜੀ ਹੁਣੇ ਹੀ ਪਤਾ ਲੱਗਿਆ, ਮੈਨੂੰ ਫੋਨ ਆਇਆ, ਹੁਣੇ ਮੈਂ ਪਹੁੰਚਿਆ ਇੱਥੇ। ਮੈਨੂੰ ਮਹੱਲੇ ਦੇ ਵਿੱਚੋਂ ਫੋਨ ਗਿਆ ਤਾਂ ਹੀ ਆਇਆ, ਨਹੀਂ ਤਾਂ ਮੈਨੂੰ ਸੁਪਨਾ ਆ ਰਿਹਾ ਸੀ ਕਿ ਘਰੇ ਬੈਠੇ ਨੂੰ ਵੀ ਇੱਥੇ ਖੋਖਾ ਖੁੱਲਿਆ ਜਾਂ ਇੱਥੇ ਠੇਕਾ ਖੁੱਲਿਆ ਸ਼ਰਾਬ ਦਾ।
ਇਲਾਕੇ ਦੇ ਵਿੱਚ ਆ ਦੇਖ ਸਕਦੇ ਹੋ ਇੰਨੇ ਪ੍ਰਵਾਸੀ ਰਹਿ ਰਹੇ ਆ, ਨਿਆਣੇ ਵੀ ਹੈਗੇ ਆ, ਗੁਰਦੁਆਰਾ ਸਾਹਿਬ ਹੈ, ਠੇਕਾ ਖੁੱਲ ਸਕਦਾ ਇਸ ਤਰ੍ਹਾਂ?
ਸਰਕਾਰ ਨੂੰ ਚਾਹੀਦਾ ਇੱਥੇ ਧੀਆਂ ਠੇਕਾ ਨਹੀਂ ਖੁੱਲਣਾ ਚਾਹੀਦਾ। ਗੁਰਦੁਆਰਾ ਵੀ ਨਾਲ ਹੈ, ਗੁਰਦੁਆਰੇ ਦੇ ਮੂਹਰੇ ਠੇਕਾ ਨਹੀਂ ਖੁੱਲਣਾ ਚਾਹੀਦਾ। ਨਾਲ ਗੁਰਦੁਆਰਾ, ਨਾਲ ਸਕੂਲ ਹੈ ਬੱਚਿਆਂ ਦਾ, ਲੇਕਿਨ ਇੱਥੇ ਜਿਹੜਾ ਠੇਕਾ ਖੁੱਲਿਆ ਹੈਗਾ, ਇੱਥੇ ਸ਼ਰਾਬ ਪੀ ਕੇ ਬੰਦੇ ਡਿੱਗਣਗੇ ਰੋਡ ਦੇ ਉੱਤੇ। ਸਾਰੇ ਕਈ ਵਾਰੀ ਤਾਂ ਨੰਗੇ ਮੰਗੇ ਹੀ ਪਏ ਹੁੰਦੇ ਆ ਵੀ ਸਾਡੀਆਂ ਧੀਆਂ ਭੈਣਾਂ ਇੱਦਾਂ ਦੇਖਿਆ ਕਰਨਗੀਆਂ। ਇਹਨਾਂ ਨੂੰ ਠੇਕਾ ਇੱਥੋਂ ਬੰਦ ਕਰਾਉਣਾ ਚਾਹੀਦਾ ਹੈਗਾ। ਸਾਰਾ ਮਹੱਲਾ ਨਾਲ ਹੈ ਸਾਡੇ, ਸਾਰੇ ਜਿੱਥੋਂ ਦੀ ਵੀ ਇੱਥੋਂ ਦੇ ਬੰਦੇ ਹੈਗੇ, ਸਾਰੇ ਮੋਹਰਕਾਰ ਜਿਹੜੇ ਮੋਹਤਕਾਰ ਹੈਗੇ, ਸਾਰੇ ਨਾਲ ਹੈ। ਠੇਕਾ ਜ਼ਰੂਰ ਅਸੀਂ ਬੰਦ ਕਰਵਾਵਾਂਗੇ।
ਕਿੰਨਾ ਟਾਈਮ ਹੋ ਗਿਆ ਇੱਥੇ ਤੁਹਾਨੂੰ ਇਹ ਖਬਰ ਮਿਲੀ?
ਮੈਂ ਐਨਜੀਓ ਮਹੇਸ਼ ਵਰਮਾ, ਸਾਡੀ ਐਨਜੀਓ ਚੱਲਦੀ ਹੈ ਬਿਲਕੁਲ ਨਾਲ ਜੀ, ਕੰਪਿਊਟਰ ਸੈਂਟਰ ਕੁੜੀਆਂ ਦਾ ਬਿਲਕੁਲ ਫ੍ਰੀ ਆਫ ਕੋਸਟ ਖੁੱਲਿਆ ਹੋਇਆ ਹੈ। ਅਸੀਂ 13 ਸਾਲ ਤੋਂ ਐਨਜੀਓ ਚਲਾ ਰਹੇ ਹਾਂ। 30 40 ਲੜਕੀਆਂ ਸ਼ਾਮ ਨੂੰ ਸਿੱਖਣ ਆਉਂਦੀਆਂ ਕੰਪਿਊਟਰ ਸਾਡੇ ਕੋਲ। ਬਿਲਕੁਲ ਆ ਸ਼ਰਾਬ ਦਾ ਠੇਕਾ ਹੋਏਗਾ ਤੇ ਆ ਕੰਪਿਊਟਰ ਸੈਂਟਰ ਆ, ਤੇ ਕੁੜੀਆਂ ਕਿਤੇ ਸਿੱਖਣ ਆਉਣਗੀਆਂ? ਨਹੀਂ ਆ ਸਕਦੀਆਂ।
ਨਹੀਂ, ਹੁਣ ਜਾ ਗਈ ਹੈ ਤੁਹਾਨੂੰ ਕਿੰਨੇ ਦਿਨ ਪਹਿਲਾਂ ਤੁਹਾਨੂੰ ਇਹ ਖਬਰ ਮਿਲ ਗਈ ਸੀ ਕਿ ਠੇਕਾ ਖੁੱਲ ਰਿਹਾ? ਕਿਉਂਕਿ
3 ਦਿਨ ਪਹਿਲਾਂ ਖਬਰ ਮਿਲੀ ਸੀ, 3 ਦਿਨ ਪਹਿਲਾਂ ਠੇਕਾ ਉੱਥੋਂ ਬੰਦ ਹੋਇਆ ਜੀ।
ਹਾਂਜੀ।
ਦੋ ਗਲੀਆਂ ਪਹਿਲਾਂ ਉਹਨਾਂ ਨੇ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਠੇਕਾ ਦੁਬਾਰਾ ਨਹੀਂ ਖੋਲਾਂਗੇ। ਉਸ ਤੋਂ ਬਾਅਦ ਰਾਤ ਨੂੰ ਇਹਨਾਂ ਨੇ ਚੋਰੀ ਛਿਪੇ ਸਮਾਨ ਲਿਆ ਕੇ ਰਾਤ ਨੂੰ ਸਾਰਾ ਕੁਝ ਰੈਡੀਮੇਡ ਕਰਤਾ।
ਕਾਉਂਸਲਰ ਕੌਣ ਨੇ, ਐਮਐਲਏ ਕੌਣ ਨੇ ਇਲਾਕੇ?
ਇੱਥੇ ਕੋਈ ਜਿਹੜਾ ਸਰਪੰਚ ਸੀਗਾ ਜੀ, ਸਰਪੰਚ ਦੇ ਅੰਡਰ ਆਉਂਦਾ ਏਰੀਆ, ਲੇਕਿਨ ਉਹ ਸਰਪੰਚ ਬਾਹਰ ਜਾ ਚੁੱਕਾ, ਕੈਨੇਡਾ ਆ। ਇਸ ਕਰਕੇ ਏਰੀਆ ਵੈਸੇ ਵੀ ਲਵਾਰਿਸ ਹੀ ਹੈ ਜੀ, ਕੋਈ ਇਹਦਾ ਮੋਤਬਾਰ ਨਹੀਂ ਹੈਗਾ। ਤੇ ਅਸੀਂ ਚਾਹੁੰਦੇ ਆ ਔਰ ਸਾਰੀ ਸਰਕਾਰ, ਹਾਂ।
ਜਿਹੜੀ ਸਰਪੰਚੀ ਆ ਜੀ, ਉਹਦਾ ਭੰਗ ਹੋ ਗਿਆ। ਠੀਕ ਹੈ, ਇਹਦੇ ਵਿੱਚ ਹੁਣ ਕੋਈ ਮੋਤਬਰ ਹੈ ਨਹੀਂ ਉਹ।
ਤੇ ਮਤਲਬ ਇੰਨਾ ਲਵਾਰਿਸ ਹੋ ਚੁੱਕਿਆ ਕਿ ਕੋਈ ਵੀ ਕੁਝ ਵੀ ਅੱਗ ਲਾ ਕੇ ਵੀ ਫੂਕ ਸਕਦਾ।
ਤੁਸੀਂ ਪ੍ਰੈਸ ਰਿਪੋਰਟਰ, ਤੁਸੀਂ ਦੇਖੋ ਤਾਂ ਸਹੀ ਜੀ, ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚ ਠੇਕੇ ਖੋਲ ਰਹੇ ਨੇ ਜੀ। ਗੁਰੂ ਘਰ ਨੇੜੇ ਆ ਜੀ, ਠੇਕੇ ਖੋਲ ਰਹੇ ਨੇ, ਸਕੂਲ ਆ, ਠੇਕੇ ਖੋਲ ਰਹੇ ਨੇ ਜੀ।
ਸਾਨੂੰ ਇੱਕ ਕਾਲ ਦਿੱਤੀ ਗਈ, ਮੈਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਜ਼ਿਲ੍ਹਾ ਪ੍ਰਧਾਨ ਹਾਂ ਨਵਾਂ ਸ਼ਹਿਰ ਜੀ, ਠੀਕ ਆ ਜੀ। ਸਾਨੂੰ ਕਾਲ ਦਿੱਤੀ ਗਈ, ਅਸੀਂ ਖੁਦ ਪਹੁੰਚੇ ਹਾਂ ਜੀ ਇੱਥੇ ਆ ਕੇ, ਅਸੀਂ ਆ ਕੇ ਦੇਖਿਆ ਜੀ, ਬਹੁਤ ਗਲਤ ਕੰਮ ਹੋਇਆ।
ਅੱਜ
ਚਾਰ ਇੱਕ ਤਿੰਨ ਗਲੀਆਂ ਛੱਡ ਕੇ ਪਹਿਲਾਂ ਠੇਕਾ ਖੋਲਿਆ ਸੀ ਜੀ ਉੱਥੇ। ਉੱਥੇ ਨਾਲ ਪੀਰਾਂ ਦੀ ਜਗ੍ਹਾ ਸੀ ਜੀ, ਸਾਨੂੰ ਉੱਥੇ ਵੀ ਉਹਨਾਂ ਦਾ ਵਿਰੋਧ ਕਰਕੇ ਬੰਦ ਕਰਾ।
ਉੱਥੇ ਵੀ ਬੰਦ ਕਰਾਏ।
ਅਸੀਂ ਲਿਖਤੀ ਰੂਪ ਲਿਆ ਜੀ ਉਹਨਾਂ ਕੋਲੋਂ। ਆਹ ਦੇਖੋ, ਜਿਹੜਾ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਆ, ਉਹਨੇ ਬਕਾਇਦਾ ਸਾਈਨ ਕੀਤੇ ਹੋਏ ਨੇ ਕਿ ਇੱਥੇ ਠੇਕਾ ਨਹੀਂ ਖੋਲਣ ਦਿਆਂਗੇ। ਉਹਦੀ ਉਹਨਾਂ ਮੇਰੀ ਵਿੱਚ ਫਿਰ ਜਿਹੜੇ ਅਫਸਰ ਆਏ ਸੀ, ਉਹਨਾਂ ਨੇ ਸਾਨੂੰ ਲਿਖਤੀ ਰੂਪ ਦਿੱਤਾ ਹੈ। ਉਹਨਾਂ ਨੇ ਪੂਰੀ ਸਾਨੂੰ ਗਾਰੰਟੀ ਦਿੱਤੀ ਹੈ ਕਿ ਅਸੀਂ ਇੱਥੇ ਠੇਕਾ ਨਹੀਂ ਖੋਲਣ ਦਿਆਂਗੇ, ਤਾਂ ਹੀ ਖੁੱਲੂਗਾ।
ਤੇ ਗਰੰਟੀ ਕਾਗਜ਼ਾਂ ਤੱਕ ਕਿਸੇ ਅੱਗੇ ਕੋਈ ਸਮਝ ਨਹੀਂ ਆਈ।
ਇਹ ਗਰੰਟੀ ਕਾਗਜ਼ਾਂ ਦਾ ਕਰੀਆ ਜੀ। ਹੁਣ ਸਾਰਾ ਮਹੱਲਾ ਇਕੱਠਾ ਹੋਇਆ ਜੀ, ਫਿਰ ਦੁਬਾਰੇ ਹੋਇਆ ਜੀ। ਇਹ ਮਹੱਲਾ ਵਿਹਲਾ ਨਹੀਂ ਹੈਗਾ ਜੀ। ਸਰ, ਲੋਕੀ ਫਿਰ ਸਾਨੂੰ ਕਹਿੰਦੇ ਨੇ ਜੀ ਕਿਸੇ ਮਹੱਲਾ ਇਕੱਠਾ ਕਰਕੇ ਖਾਓ ਜੀ, ਮਹੱਲਾ ਇਕੱਠਾ ਨਹੀਂ ਹੋਣਾ ਤੁਹਾਡੇ ਕੋਲ। ਜੇ ਮਹੱਲੇ ਨੂੰ ਕੋਈ ਦਰਦ ਆ, ਕੋਈ ਦੁੱਖ ਆ, ਤੁਸੀਂ ਦੇਖੋ ਤਾਂ ਹੀ ਮਹੱਲਾ ਇਕੱਠਾ ਹੋਇਆ ਜੀ।
ਅੱਜ ਦੇਖੋ ਹੈ ਨਹੀਂ ਕੈਮਰਾ ਮਾਰੋ, ਸਾਰੇ ਦਿਖਾਓ ਕਿੰਨੀ ਸੰਗਤ ਖੜੀ ਹੋਈ ਆ।
ਸਾਰਾ ਮਹੱਲਾ ਦੇਖੋ ਜੀ।
ਸਾਰਿਆਂ ਨੂੰ ਦੁੱਖ ਦਰਿੱਦਰ ਆ, ਤਾਂ ਹੀ ਪਹੁੰਚੇ ਆ ਇੱਥੇ।
ਹਾਂਜੀ, ਉਹਨਾਂ ਕਈ ਕਈ ਬੰਦੇ।
ਆ ਸਾਡੀਆਂ ਭੈਣਾਂ ਖੜੀਆਂ, ਮਾਤਾ ਖੜੀਆਂ ਨੇ, ਸਾਰੇ ਕਿੰਨੇ ਬੱਚੇ ਖੜੇ ਆ। ਕਿਉਂ, ਕਿਸ ਵਾਸਤੇ ਠੇਕਾ ਖੁੱਲ ਰਿਹਾ? ਠੇਕਾ ਬੰਦ ਹੋਣਾ ਚਾਹੀਦਾ। ਇਹ ਨਸ਼ਾ ਦਾ ਬੰਦ ਕਰਨਾ ਚਾਹੀਦਾ। ਇੱਕ ਤਾਂ ਸ਼ਰਾਬ ਬਹੁਤ ਮਾੜੀ ਗੱਲ ਹੈਗੀ ਜਿਹੜੀ ਵੇਚਣੀ, ਉਹ ਇਹ ਕਿਉਂ ਵੇਚਦੇ ਪਏ? ਬੰਦ ਹੋਣੇ ਚਾਹੀਦੇ ਠੇਕੇ। ਇਦਾਂ ਦੀਆਂ ਚੀਜ਼ਾਂ ਬੰਦ ਕਰਵਾਉਣੀਆਂ ਤੇ ਕਰਵਾ ਕੇ ਹਟਾਂਗੇ। ਦਰੀ ਜੇ ਨਾ ਵੀ ਹੋਇਆ, ਅਸੀਂ ਬੈਠੇ ਆ, ਦਰੀ ਵਿਛਾ ਕੇ ਬੈਠਾਂਗੇ, ਧਰਨਾ ਲਾਉਣ ਦੀ ਕੋਸ਼ਿਸ਼ ਕਰਾਂਗੇ ਪੂਰੀ, ਇਹ ਬੰਦ ਕਰਵਾ ਕੇ ਹਟਾਂਗੇ।
ਸਕੂਲ ਆਫ ਐਮੀਨੈਂਸ ਖੁੱਲ ਰਹੀ ਹੈ ਜੀ, ਅਸੀਂ ਸੁਣਿਆ ਤੇ ਇਹੀ ਹੈ, ਸਰਕਾਰ ਸਕੂਲ ਆਫ ਐਮੀਨੈਂਸ ਲੈ ਕੇ ਆਈ ਆ ਜਿੰਨੇ, ਲੇਕਿਨ ਸਕੂਲ ਆਫ ਐਨੀਮਲਸ ਹੋ ਰਿਹਾ ਜੀ।
ਤੇ ਬੱਚਿਆਂ ਨੂੰ ਸ਼ਰਾਬੀ ਬਣਾਉਣ ਦੀ ਟ੍ਰੇਨਿੰਗ ਦੇਣੀ ਹੈ।
ਇਹ ਐਮੀਨੈਂਸ ਨਹੀਂ ਹੈ, ਐਨੀਮਲਸ ਹੈ। ਇਹ ਜਾਨਵਰਾਂ ਦਾ ਹੀ ਠੇਕਾ ਹੋਏਗਾ ਨਾ ਮੇਰੇ ਤਾਂ। ਜਦੋਂ ਸ਼ਾਮ ਨੂੰ ਸ਼ਰਾਬਾਂ ਪੀ ਕੇ ਲੜਨਗੇ ਤੇ ਜਾਨਵਰਾਂ ਤੋਂ ਵੀ ਬੱਤਰ ਇਹਨਾਂ ਦਾ ਹਾਲਤ ਹੋਏਗੀ, ਤੇ ਧੀਆਂ ਭੈਣਾਂ ਲੋਕਾਂ ਦੀਆਂ ਕਿੱਥੋਂ ਲੰਘਣਗੀਆਂ, ਦੱਸੋ?
ਸੋ ਲੇਡੀਜ਼ ਦੀ ਸੁਰੱਖਿਆ ਦੀ ਜੇ ਆਪਾਂ ਗੱਲ ਕਰੀਏ, ਕਿੰਨੇ ਕੁ ਸੁਰੱਖਿਅਤ ਤੁਸੀਂ ਪਹਿਲਾਂ ਵੀ ਮਹਿਸੂਸ ਕਰ ਰਹੇ ਸੀ? ਕਿਉਂਕਿ ਪਹਿਲਾਂ ਵੀ ਠੇਕਾ ਸੀ ਤੇ ਹੁਣ ਵੀ ਠੇਕਾ ਖੁੱਲ ਰਿਹਾ ਹੈ।
ਹਾਂਜੀ, ਪਹਿਲਾਂ ਵੀ ਖੁੱਲਿਆ ਸੀ ਮੈਡਮ ਜੀ ਠੇਕਾ, ਹੁਣ ਵੀ ਖੁੱਲਿਆ, ਹੋ ਅਸੀਂ ਖੋਲਣ ਨਹੀਂ ਦੇਣਾ ਹੈਗਾ। ਹਾਂਜੀ, ਸਾਡੇ ਬੱਚੇ ਸਕੂਲ ਜਾਂਦੇ ਨੇ, ਅਸੀਂ ਗੁਰਦੁਆਰੇ ਜਾਂਦੇ ਹਾਂ ਸਵੇਰੇ ਸ਼ਾਮ, ਅਸੀਂ ਇਹ ਕੰਮ ਨਹੀਂ ਹੋਣ ਦੇਣਾ ਹੈਗਾ।
ਬਾਰ-ਬਾਰ ਤੁਹਾਨੂੰ ਸੜਕਾਂ ਤੇ ਆਉਣ ਦੀ ਨੌਬਤ ਕਿਉਂ ਆ ਰਹੀ ਹੈ? ਕਿੱਥੇ ਕਮੀ ਹੈ?
ਸਾਨੂੰ ਦਿੱਕਤ ਆਉਂਦੀ ਮੈਡਮ ਜੀ, ਸਾਡੇ ਬੱਚੇ ਲੰਘਦੇ ਨੇ ਇੱਥੋਂ, ਸਾਡੇ ਬੱਚੇ ਜਵਾਨ ਨੇ, ਕੁੜੀਆਂ ਸਾਡੀਆਂ ਜਵਾਨਾਂ ਨੇ, ਇੱਥੇ ਪੀ ਕੇ ਸ਼ਰਾਬਾਂ ਦੇ ਗੰਦ ਪਾਣੇ ਇਹਨਾਂ ਨੇ, ਅਸੀਂ ਨਹੀਂ ਇਹ ਕੰਮ ਹੋਣ ਦੇਣਾ ਹੈਗਾ।
ਹਾਂ, ਬੱਚਿਆਂ ਨੂੰ ਅਸੀਂ ਭੇਜਣਾ। ਅੱਗੇ ਹੀ ਪੈਂਦਾ, ਅੱਗੇ ਹੀ ਪੈਂਦਾ ਬਹੁਤ।
ਕਿਸ ਤਰ੍ਹਾਂ ਦਾ ਗੰਦ ਪੈਂਦਾ?
ਹਾਂਜੀ, ਸਾਡੇ ਬੱਚੇ ਲੱਗੇ ਨੇ ਟੀਚਰ,
ਹਾਂ,
ਕੈਮਰਾ ਇੱਥੇ ਘੁਮਾਓ, ਸੈਂਟਰ ਖੁੱਲਿਆ ਹੈ ਨਾਲ ਹੀ।
ਇਹਨਾਂ ਨੇ ਪੀਣੀ ਹੈ। ਹਾਂਜੀ, ਇਹਨਾਂ ਨੇ ਪੀਣੀ ਹੈ, ਚੁੰਗੀ ਤੇ ਜਾਣ, ਨਾਲ ਆਪਣੀਆਂ ਜਨਾਨੀਆਂ ਵੀ ਲੈ ਕੇ ਜਾਣ ਜਿਨ੍ਹਾਂ ਨੇ ਪੀਣੀ ਹੈ।
ਇੱਥੇ ਧਮਕੀਆਂ ਮਿਲਦੀਆਂ,
ਅਸੀਂ ਇੱਥੇ ਇਹ ਕੰਮ ਨਹੀਂ ਹੋਣ ਦੇਣਾ। ਹਾਂ, ਅਸੀਂ ਬੰਦਿਆਂ ਦੀਆਂ
ਰਲ ਮਿਲ ਕੇ ਸਭ ਇਹ ਕਰਦੇ ਪਏ।
ਸ਼ਰਮ ਆਣੀ ਚਾਹੀਦੀ, ਸ਼ਰਮ ਮਾੜੀ ਮੋਟੀ ਇਸ ਬੰਦੇ ਨੂੰ ਸ਼ਰਮ ਆਣੀ ਚਾਹੀਦੀ ਆ।
ਦਾੜੀਆਂ ਤੋਂ ਭਰ ਜਾਣੀਆਂ ਨੇ, ਸ਼ਰਮ ਆਣੀ ਚਾਹੀਦੀ ਕੁਛ। ਜਨਾਨੀਆਂ ਨੂੰ ਵੀ ਲਿਆ ਕੇ ਅੰਦਰ ਵਾੜ ਦੇਣ, ਪੀਣੋ ਵੀ, ਜਨਾਨੀਆਂ ਵੀ ਅੰਦਰ ਵਾੜਨ, ਉਹ ਵੀ ਪੀਣ ਆਣ ਕੇ ਇੱਥੇ।
ਹਾਂ, ਵਾੜੋ ਆਪਣੀ।
ਹਾਂ, ਜਨਾਨੀਆਂ ਆਪਣੇ ਬੱਚੇ ਲਿਆਣ, ਜਨਾਨੀਆਂ ਲਿਆਣ ਇੱਥੇ।
ਨਾਲੇ ਗੁਰੂ ਘਰ ਦਾ ਪ੍ਰਧਾਨ ਏ, ਇਹਦਾ ਫਰਜ਼ ਬਣਦਾ ਇੱਥੇ ਠੇਕਾ ਖੋਲਣ ਦਾ ਜਾਂ ਤੇ ਪ੍ਰਧਾਨ
ਗੁਰੂ ਘਰ
ਪ੍ਰਧਾਨ ਨੂੰ ਕਿੰਨੀ ਵਾਰ ਮਿਲੇ ਹੋ ਤੁਸੀਂ?
ਪ੍ਰਧਾਨ ਸਾਡੇ ਇੱਥੇ ਹੀ ਰਹਿੰਦਾ ਵਾ, ਉਹ ਕਹਿੰਦਾ ਘਰ ਆਉਂਦਾ ਵਾ।
ਉਹ ਇੱਥੇ ਧੱਕੇ ਖਾਂਦਾ ਏ, ਇੱਥੇ ਧੱਕੇ ਖਾਂਦਾ ਏ ਜੀ,
ਇਹ ਕੈਲਾਸ਼ ਨਗਰ ਦਾ ਰਹਿਣ ਵਾਲਾ ਹੈ।
ਆਹ
ਇੱਥੇ ਧੱਕੇ ਖਾਂਦਾ, ਇੱਥੇ ਕੁਛ ਵੀ ਨਹੀਂ ਹੈਗਾ
ਕੈਲਾਸ਼
ਦੁਕਾਨ ਉਹਨਾਂ ਦੀ, ਉਹਦੀ
ਇਹਦਾ।
ਨਗਰ ਦਾ ਰਹਿਣ ਵਾਲਾ
ਦੁਕਾਨ ਹੀ ਹੈਗੀ ਇਹ।
ਕੀ 2 ਰੁਪਏ ਦੀ ਖਾਤਰ ਕਹਿੰਦੇ ਈਮਾਨ ਸਾਰਾ ਕੁਝ ਵੇਚ ਰਹੇ ਨੇ?
ਪ੍ਰਧਾਨ।
ਸਭ ਕੁਝ ਵੇਚ ਰਹੇ ਜੀ, ਸਭ ਕੁਝ ਵੇਚ ਰਹੇ ਆ।
ਵੇਚ ਰਹੇ ਨੇ ਉਹ, ਹਾਂਜੀ, ਆਪਣੀ ਸਭ ਕੁਛ ਵੇਚਣ, ਇੱਜ਼ਤ ਇੱਜ਼ਤ ਸਭ ਕੁਛ ਵੇਚਣ ਦੇ ਨੇ।
2 ਮਹੀਨੇ ਪਹਿਲਾਂ ਸਾਨੂੰ ਕਹਿ ਰਹੇ ਸੀ ਵੀ ਤੁਹਾਨੂੰ ਅਸੀਂ ਸੜਕਾਂ ਬਣਾ ਕੇ ਦੇ ਰਹੇ ਆ, ਤੇ ਆ 2 ਮਹੀਨੇ ਬਾਅਦ ਦੇਖ ਲਓ, ਤੋਹਫਾ ਦੇਤਾ, ਬੋਤਲਾਂ ਬਣਾ ਕੇ ਦੇ ਰਹੇ ਹੁਣ।
ਹਾਂਜੀ, ਪ੍ਰਧਾਨ ਵੀ ਇਹਨਾਂ
ਬੋਤਲਾਂ ਦੇ ਰਹੇ ਆ।
ਛੋਟੇ ਛੋਟੇ ਬੱਚਿਆਂ ਨੇ ਦਾਰੂ ਪੀਣ ਲੱਗ ਜਾਣਾ, ਆਉਣ ਵਾਲੇ ਬੱਚਿਆਂ ਦਾ
ਗੁੰਡਾਗਰਦੀ ਸ਼ੁਰੂ ਕਰ
ਇਹ ਸਮਝਦੇ ਪ੍ਰਧਾਨਗੀ ਦੇਤੀ ਤੇ ਠੇਕੇ ਤੇ ਪ੍ਰਧਾਨ ਵੀ ਦੇ ਦਾਂਗੇ, ਇਹ ਨਹੀਂ ਹੋ ਸਕਦਾ। ਇੱਥੇ ਧਰਨਾ ਲਾ ਕੇ ਬੈਠਾਂਗੇ, ਧਰਨਾ। ਜਨਾਨੀਆਂ ਬੈਠਣਗੇ, ਬੰਦੇ ਬੈਠਣਗੇ, ਦੇਖੋ ਕੌਣ ਬੋਤਲ ਲੈਂਦਾ ਤੇ ਕੌਣ ਦਿੰਦਾ ਇੱਥੇ।
ਕੌਣ ਲੈਂਦਾ? ਅਸੀਂ ਤਾਂ ਮਾਰਕੀਟਾਂ ਬੋਤਲਾਂ ਭੰਨਣ ਲੱਗੇ ਸਾਰੀਆਂ। ਕਰ ਲੈ ਜੇ ਅਗਰ ਜੋ ਸਾਡੇ ਕੰਨ ਕਰਨਾ ਕਿਸੇ ਨੇ।
ਕਰਿਆਨੇ ਦੀ ਸਟੋਰ ਦੇ ਵਿੱਚ ਤੁਸੀਂ ਇਹ ਦੇਖੋ, ਠੇਕਾ ਖੁੱਲ ਸਕਦਾ ਹੈ ਕਾਨੂੰਨੀ ਤੌਰ ਤੇ ਕਿਵੇਂ ਦੇਖ?
ਨਹੀਂ ਖੋਲ ਸਕਦਾ, ਨਹੀਂ ਖੋਲ ਸਕਦਾ।
ਤੇ ਤਾਂ ਬੋਤਲਾਂ ਸਰ ਪੂਰੀ ਸਜਾ ਕੇ ਇਹਨਾਂ ਨੇ ਤਿਆਰ ਤਾਂ ਕੀਤਾ ਹੋਇਆ ਸਾਰਾ ਕੁਝ।
ਕਿਹਦੇ?
ਆਹ ਦੇਖੋ, ਬੋਤਲਾਂ ਬੋਤਲਾਂ ਸਜਾ ਕੇ।
ਮੈਂ ਡਿਊਟੀ ਅਫਸਰ ਬੁਲਾ ਲਿਆ ਥਾਣੇ, ਬਾਕੀ ਉਹ ਕਾਰਵਾਈ ਕਰਨਗੇ।
ਕੌਣ ਕੌਣ ਤੁਹਾਨੂੰ ਲੱਗ ਰਿਹਾ ਕਿ ਆਰੋਪੀ ਇਹਦੇ ਵਿੱਚ ਸਾਬਿਤ ਹੋ ਰਿਹਾ ਹੈ? ਕਿਉਂਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦੇਖੋ ਲਿਖਤੀ ਤੌਰ ਤੇ ਦੇਣ ਤੋਂ
ਹੈ ਕਿ ਤਾਂ ਗਲਤ ਗੱਲ ਹੈ।
ਸਟੇਟ ਦਾ ਖਾਨਾ, ਮੈਂ ਸਟੇਟ ਦਾ ਖਾਨਾ, ਮੈਂ ਇਹਦੀ ਗੱਲ
ਕੀ ਕਾਰਵਾਈ ਹੋਏਗੀ?
ਉਹ ਦੇਖੋ, ਐਸਐਚਓ ਸਾਹਿਬ ਨੂੰ ਫੋਨ ਕੀਤਾ, ਪਹੁੰਚਣ ਵਾਲੇ ਆ।
ਮਾਮਲਾ ਦਰਜ ਹੋ ਗਿਆ?
ਹਾਂਜੀ, ਨਹੀਂ ਮਾਮਲਾ ਹੁਣ ਆਣਗੇ, ਐਸਐਚਓ ਨੂੰ ਮੈਂ ਫੋਨ ਹੁਣੇ ਕੀਤਾ। ਇੱਕ ਦੋ ਦਿਨ ਪਹਿਲਾਂ ਉੱਧਰ ਖੋਲਣ ਲੱਗਾ ਸੀ। ਹੁਣ ਇੱਧਰ ਹਾਂ, ਹੁਣ ਉਹ ਆਣਗੇ ਐਸਐਚਓ ਸਾਹਿਬ, ਉਹਨਾਂ ਨੂੰ ਨੌਲੇਜ ਵਿੱਚ ਹੈ।
ਉੱਥੇ ਵੀ ਬੰਦ ਕਰਾਇਆ ਤੇ ਇੱਥੇ? ਇਸ ਤਰ੍ਹਾਂ ਠੇਕਾ ਮੁਮਕਿਨ ਹੈ?
ਮੈਡਮ ਜੀ, ਅਸੀਂ ਤਾਂ ਕਿਰਾਏ ਤੇ ਲਈ ਹੈ ਦੁਕਾਨ। ਇੱਕ ਮਿੰਟ ਮਿੰਟ, ਦੁਕਾਨ ਕਿਰਾਏ ਤੇ ਲਈ ਹੈ ਅਸੀਂ, ਕਿਰਾਏ ਤੇ ਦੁਕਾਨ ਲਈ ਹੈ। ਉਹ ਸਮਾਨ ਆਪਣਾ ਚੱਕ ਰਹੇ, ਦੇਖੋ ਬੋਰੀਆਂ 'ਚ ਪਾ ਰਹੇ ਆ। ਹਾਂਜੀ।
ਤੇ ਫਿਰ ਠੇਕਾ ਚਾਹੇ ਠੇਕਾ ਖੋਲ੍ਹਣਾ।
ਰੈਂਟ ਤੇ ਲਈ ਹੈ। ਠੇਕਾ ਖੋਲ੍ਹਣਾ। ਹਾਂਜੀ।
ਇਲਾਕੇ ਦੇ ਵਿੱਚ ਕੁੜੀਆਂ ਵੀ ਹੈਗੀਆਂ ਨੇ, ਤੁਸੀਂ ਸ਼ਰਾਬ ਬਹੁਤ ਚੰਗੀ ਚੀਜ਼ ਹੈ ਕਹਿੰਦੇ, ਘਰ ਦੇ ਘਰ ਉੱਜੜ ਜਾਂਦੇ ਸ਼ਰਾਬ ਪਿੱਛੇ, ਤੇ ਤੁਸੀਂ ਮਤਲਬ ਚਾਹੇ ਰੈਂਟ ਤੇ ਲਿੱਤੀ ਹੋਵੇ, ਤੁਹਾਨੂੰ ਕੋਈ ਹੋਰ ਜ਼ਿੰਮੇਵਾਰੀ ਨਹੀਂ ਜਾਂ ਸਲਾਹ ਨਹੀਂ ਕਰਨਾ ਮੁਹੱਲੇ ਨਾਲ ਇਲਾਕੇ, ਕਿਉਂਕਿ ਉਹ ਔਰਤਾਂ ਨੇ ਤੁਹਾਡੇ ਮੁਹੱਲੇ ਦੀਆਂ ਨੇ ਜਿੱਥੇ ਤੁਸੀਂ ਰੈਂਟ ਤੇ ਦੁਕਾਨ ਲੈ ਰਹੇ ਹੋ ਨਾ, ਉਹ ਤੇ ਕਹਿੰਦੇ ਕਿ ਸ਼ੀਸ਼ਾ ਤੋਂ
ਧੀਆਂ ਭੈਣਾਂ ਸਭ ਦੀ ਸਾਂਝੀ ਹੁੰਦੀਆਂ ਮੈਡਮ। ਆਪਾਂ ਗਵਰਨਮੈਂਟ ਤੋਂ ਮਨਜ਼ੂਰ ਸ਼ੁਦਾ ਕਰਾਈ ਹੈ ਦੁਕਾਨ।
ਗਵਰਨਮੈਂਟ ਤੋਂ ਮਨਜ਼ੂਰ?
ਹਾਂਜੀ, ਮੈਂ ਦਿਖਾਤੀ ਪੱਤਰਕਾਰ ਨੂੰ। ਮੈਂ ਕਿਹਾ ਹਾਂਜੀ, ਐਪਲੀਕੇਸ਼ਨ ਜੋ ਵੀ ਹੈ ਆਪਣੇ ਕੋਲ, ਤੇ ਇਸ ਉਹ ਇਹਨਾਂ ਦੀ ਮਨਜ਼ੂਰੀ ਨਾਲ ਖੋਲਣ ਲੱਗਿਆ ਜਿਨ੍ਹਾਂ ਦੀ ਦੁਕਾਨ।
ਜੀ, ਤੇ ਹੁਣ ਤਾਂ ਪੁਲਿਸ ਕਹਿੰਦੀ ਕਾਰਵਾਈ ਕਰਨੀ ਹੈ।
ਨਹੀਂ ਨਹੀਂ, ਪੁਲਿਸ ਨੂੰ ਦਿਖਾਤਾ ਆਪਾਂ, ਕੱਲ ਥਾਣੇ 'ਚ ਵੀ ਦਿਖਾਤਾ ਆਪਾਂ ਪੇਪਰ। ਹਾਂਜੀ।
ਕਿਹੜਾ ਇਲਾਕਾ ਪੈਂਦਾ, ਕੀ ਹੈ ਪੂਰਾ ਮਾਮਲਾ?
ਇਲਾਕਾ ਪੈਂਦਾ ਜੀ ਇੱਕ ਹਲਕਾ ਸਾਹਨੇ ਵਾਲਾ, ਇੱਕ ਪਿੰਡ ਛੋਟਾ ਜਿਹਾ ਕਸਬਾ ਹੈ ਅਮਰਜੀਤ ਕਲੋਨੀ। ਇਹਦਾ ਐਮਐਲਏ ਹੈਗਾ ਜੀ ਹਰਦੀਪ ਸਿੰਘ ਮੁੰਡੀਆਂ, ਜਿਹੜਾ ਕਿ ਜਿਹਨੂੰ ਭਰਾ, ਸਾਡੇ ਵੱਡੇ ਭਰਾ ਨੂੰ 2 ਦਿਨ ਪਹਿਲਾਂ ਹੀ ਮੰਤਰੀ ਪਦ ਦਾ ਅਹੁਦਾ ਮਿਲਿਆ ਗਿਆ। ਉਹਨਾਂ ਦੇ ਇਹ ਚਹੀਤੇ ਨੇ, ਇਹ ਜਿਹੜੇ ਉਹਨਾਂ ਦੇ ਚਹੀਤੇ ਨੇ, ਉਹਨਾਂ ਦੀ ਮਤਲਬ ਕਿ ਕਹਿੰਦਾ ਉਹਨਾਂ ਨੇ ਇੱਕ ਤਾਂ ਗੁਰੂ ਘਰ ਦਾ, ਪਹਿਲੀ ਗੱਲ ਤਾਂ ਸਭ ਤੋਂ ਮੇਨ ਮੁੱਖ ਕਾਰਨ ਹੈ ਕਿ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੇ, ਜਿਹਨੂੰ ਆਪਾਂ ਪ੍ਰਧਾਨ ਕਹਿੰਦੇ ਆ। ਪ੍ਰਧਾਨ ਦਾ ਕਰਮ ਹੁੰਦਾ ਹੈ, ਮਹੱਲੇ ਦੇ ਕੰਮ ਹੁੰਦਾ ਹੈ ਆਪਣਾ ਸਿੱਖੀ ਦਾ ਪ੍ਰਚਾਰ ਕਰਨਾ, ਬੱਚਿਆਂ ਨੂੰ ਨਸ਼ਾ ਮੁਕਤ ਕਰਨਾ, ਬੱਚਿਆਂ ਨੂੰ ਚੰਗੀ ਸਿਖਲਾਈ ਦੇਣ ਲਈ ਕੈਂਪ ਲਾਣੇ, ਬੱਚਿਆਂ ਨੂੰ ਚੰਗੀ ਵਿੱਦਿਆ ਦਿਵਾਉਣ ਵਾਸਤੇ ਉਦਮ ਕਰਨਾ। ਪਰ ਇਸ ਪ੍ਰਧਾਨ ਨੇ ਪਹਿਲੀ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਵਿੱਚ ਪਹਿਲੀ ਪ੍ਰਧਾਨ ਅਸੀਂ ਦੇਖਿਆ ਹੋਵੇਗਾ ਜਿਸ ਪ੍ਰਧਾਨ ਨੇ ਪਹਿਲੀ ਵਾਰ ਗੁਰਦੁਆਰਾ ਸਾਹਿਬ ਦੇ ਕੋਲ ਅਤੇ ਸਕੂਲ ਦੇ ਕੋਲ ਠੇਕਾ ਖੁਲਾਇਆ।
ਕਹਿੰਦੇ ਸਕੂਲ ਸਰਕਾਰ ਦੀ ਮਨਜ਼ੂਰੀ ਮਿਲੀ ਹੋਈ ਹੈ ਤੇ ਅੱਗੇ ਕੱਲ ਉਹ ਪੇਪਰ ਵੀ ਦਿਖਾ ਕੇ ਆਏ ਨੇ ਪੁਲਿਸ ਸਟੇਸ਼ਨ।
ਭੈਣ ਮੇਰੀ, ਜੇ ਉਹਨਾਂ ਨੂੰ ਸਰਕਾਰ ਦੀ ਮਨਜ਼ੂਰੀ ਮਿਲੀ ਹੋਈ ਤਾਂ ਗੁਰਦੁਆਰਾ ਸਾਹਿਬ ਦੀ ਦੁਕਾਨ ਖਾਲੀ ਪਈ ਹੈ। ਦੇਖੋ ਨਾ, ਫਿਰ ਇੱਥੇ ਦੁਕਾਨ ਤੇ ਠੇਕਾ ਖਲਾਉਣ ਦਾ ਤਾਂ ਲੋੜ ਹੀ ਨਹੀਂ, ਫਿਰ ਗੁਰਦੁਆਰਾ ਸਾਹਿਬ ਖਲਾਓ ਜਾ ਕੇ ਠੇਕਾ। ਤੂੰ ਗੁਰਦੁਆਰਾ ਸਾਹਿਬ ਦਾ ਮੁੱਖ ਸੇਵਾਦਾਰ ਹੈ, ਪ੍ਰਧਾਨ ਹੈ, ਫਿਰ ਜੇ ਤੈਨੂੰ ਕੋਈ ਜੇ ਤੈਨੂੰ ਇਹਦਾ ਡਰ ਹੀ ਹੈ ਨਹੀਂ, ਗੁਰੂ ਘਰ ਦਾ ਡਰ ਹੈ ਨਹੀਂ, ਫਿਰ ਗੁਰੂ ਘਰ ਦੇ ਅੰਦਰ ਠੇਕਾ ਖਲਾ ਦੇ ਭਾਈ, ਦੁਕਾਨ ਖਾਲੀ ਪਈ।
ਤੁਸੀਂ ਇਲਾਕੇ ਦੇ ਨਾਲ ਖੜੇ ਹੋ?
ਮੈਂ ਇਲਾਕੇ ਨਾਲ ਆ।
ਕੀ ਅੱਗੇ ਦੀ ਕੀ ਕਾਰਵਾਈ ਹੋ ਸਕਦੀ ਹੈ?
ਜੇਕਰ ਇਹ ਠੇਕਾ ਬੰਦ ਨਾ ਹੋਇਆ, ਸਾਨੂੰ ਭਾਵੇਂ 24 ਘੰਟੇ, 48 ਘੰਟੇ, 72 ਘੰਟੇ ਕਿਉਂ ਨਾ ਪੈਣਾ ਪਵੇ, ਠੇਕਾ ਬੰਦ ਹੋਣ ਤੋਂ ਬਾਅਦ ਹੀ ਅਸੀਂ ਇੱਥੋਂ ਆਪਣੀ ਦਰੀਆਂ ਚੱਕਾਂਗੇ।
ਆਪਾਂ ਇੱਥੇ ਗਲੀ ਦੇ ਵਿੱਚ ਖੜੇ ਆ, ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ।
ਭੈਣੇ, ਇਹ ਗੁਰਦੁਆਰਾ ਅਮਰਜੀਤ ਕਲੋਨੀ ਦੇ ਵਿੱਚ ਆ, ਗਲੀ ਨੰਬਰ 9 ਦੇ ਵਿੱਚ ਆ।
ਹਾਂਜੀ।
ਇਹ ਗੁਰਦੁਆਰਾ ਸਾਹਿਬ ਆ ਔਰ ਜਿਹਦੇ ਵਿੱਚ ਸਾਨੂੰ ਤਕਲੀਫ ਔਰ ਅੱਜ ਸਾਡੇ ਮਹੱਲੇ ਵਾਲਿਆਂ ਨੂੰ ਕਿ ਜਿਹੜੀ ਠੇਸ ਪਹੁੰਚੀ ਆ, ਉਹ ਸਾਨੂੰ ਠੇਸ ਕਿਹਨੇ ਦਿੱਤੀ ਆ? ਸਾਡੇ ਗੁਰਦੁਆਰਾ ਦੇ ਸਾਹਿਬ ਦੇ ਪ੍ਰਧਾਨ ਕਸ਼ਮੀਰ ਸਿੰਘ ਨੇ ਦਿੱਤੀ ਆ। ਉਹ ਕੀ ਦਿੱਤੀ ਆ? ਜਿਹੜਾ ਉਹਨੇ ਆਪਣੀ ਦੁਕਾਨ ਦੇ ਵਿੱਚ ਠੇਕਾ ਖੁਲਾ ਕੇ ਪਹਿਲਾਂ ਇਹਨੇ ਮਨਜ਼ੂਰੀ ਤੇ ਵਿਸ਼ਵਾਸ ਦਿਵਾਇਆ ਸੀਗਾ ਕਿ ਮੈਂ ਇੱਥੇ ਠੇਕਾ ਨਹੀਂ ਖੋਲਣ ਦਊਂਗਾ, ਆਸ-ਪਾਸ ਕਿਤੇ ਵੀ ਠੇਕਾ ਨਹੀਂ ਖੋਲਣ ਦਊਂਗਾ। ਅੱਜ ਤੁਸੀਂ ਦੇਖ ਲਓ, ਉਹਦੀਆਂ ਦੁਕਾਨਾਂ ਦੇ ਵਿੱਚ ਨਾਈ ਦੀਆਂ ਦੁਕਾਨਾਂ ਵੀ ਉਹਨੇ ਖੁਲਾਈਆਂ, ਠੀਕ ਹੈ ਜੀ, ਜਿੱਥੇ ਸਿਰ ਕੱਟੇ ਜਾਂਦੇ ਆ। ਤੇ ਹੁਣ ਤੁਸੀਂ ਉਹ ਜਾ ਕੇ ਦੇਖ ਲਓ, ਨਵਾਂ ਦਲਦਲ ਦੇ ਵਿੱਚ ਇੱਕ ਹੋਰ ਫਸਾਤਾ, ਪ੍ਰਧਾਨ ਹੋਣ ਦੇ ਬਾਵਜੂਦ ਵੀ ਠੇਕਾ ਖੁਲਾਤਾ ਸ਼ਰਾਬ ਦਾ। ਨਾਲ ਜੇਕੇ ਮੋੜੀਆ ਸਕੂਲ ਹੈ ਇਹਦੇ ਨਾਲ ਫਿਰ ਗਲੀ ਨੰਬਰ 8 ਦੇ ਵਿੱਚ ਜੇਕੇ ਸਕੂਲ ਆ, ਫਿਰ ਪਵਨ ਮਾਡਲ ਸਕੂਲ ਗਲੀ ਨੰਬਰ 7 ਦੇ ਵਿੱਚ ਪਵਨ ਮਾਡਲ ਸਕੂਲ ਆ।
ਜੀ। ਇਹ ਕਿਹੜੀ ਗਲੀ ਹੈ?
ਇਹ 9 ਨੰਬਰ ਗਲੀ ਆ।
9 ਨੰਬਰ ਗਲੀ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਤੇ 7 ਨੰਬਰ ਗਲੀ
ਗਲੀ ਦੇ ਵਿੱਚ ਸਕੂਲ ਆ, ਜੇਕੇ ਸਕੂਲ ਆ।
ਇੱਕ ਗਲੀ ਦੇ ਫਰਕ ਦੇ ਅੱਗੇ ਜਾ ਕੇ ਫਿਰ ਜੀ।
ਪਵਨ ਮਾਡਲ ਸਕੂਲ ਆ ਤੇ ਉਹਦੇ ਠੇਕੇ ਦੇ ਬਿਲਕੁਲ ਨਾਲ ਆਪੋਜ਼ਿਟ ਇੱਕ ਕੁੜੀਆਂ ਨੂੰ ਫ੍ਰੀ ਸਿਖਲਾਈ ਸੈਂਟਰ ਜਿਹੜਾ ਆ, ਉਹ ਕੰਪਿਊਟਰ ਦਾ ਉਹ ਸਿਖਾਇਆ ਜਾਂਦਾ। ਉਹਦੇ ਨਾਲ ਉੱਥੇ ਹੁਣ ਇਸ ਟਾਈਮ ਕੁੜੀਆਂ ਨਹੀਂ ਸਕੂਲ ਦੇ ਵਿੱਚ ਆ ਰਹੀਆਂ।
ਕਿਉਂ ਨਹੀਂ ਆ ਰਹੀ?
ਉਹ ਉਹਨਾਂ ਦੇ ਬੱਚੇ ਜਿਹੜੇ ਆ, ਉਹ ਪੇਰੈਂਟਸ ਨਹੀਂ ਭੇਜ ਰਹੇ, ਕਹਿੰਦੇ ਕਿ ਜਦ ਠੇਕਾ ਖੁੱਲ ਗਿਆ, ਠੀਕ ਹੈ ਜੀ, ਠੇਕਾ ਨਾ ਖੋਲਣ ਦੇ ਕਰਕੇ ਤੇ ਬੱਚੇ ਨਹੀਂ ਆ ਰਹੇ।
ਜੀ, ਸਕੂਲੀ ਬੱਚਾ ਵੀ ਸਾਡੇ ਨਾਲ ਹੈ। ਹਾਂਜੀ, ਕੀ ਕਹੋਗੇ, ਠੇਕਾ ਖੁੱਲ ਰਿਹਾ ਹੈ, ਬੱਚਿਆਂ ਤੇ ਤੁਹਾਡੇ ਤੇ ਕੀ ਅਸਰ ਦੇਖ ਰਹੇ ਹੋ?
ਸਾਡੇ ਇਹ ਪ੍ਰਭਾਵ ਪਊਗਾ ਜੀ, ਸਾਡਾ ਵੀ ਮਨ ਕਰੂਗਾ ਫਿਰ ਅਸੀਂ ਵੀ ਜਾ ਕੇ ਠੇਕੇ ਜਾ ਕੇ ਪੀਏ, ਦਾਰੂ ਪੀਏ। ਲੋਕਾਂ ਦਾ ਇਹੀ ਪ੍ਰਭਾਵ।
ਤੁਹਾਨੂੰ ਤਾਂ ਪਤਾ ਹੀ ਹੈ ਕਿ ਗਲਤ ਚੀਜ਼ ਹੈ, ਕਿਵੇਂ ਮਨ ਕਰੂਗਾ ਤੁਹਾਡਾ?
ਜੇ ਮੰਨ ਕੇ ਚੱਲੋ ਜੀ, ਇੱਕ ਬੰਦਾ ਠੇਕੇ ਦੇ ਉੱਤੇ, ਠੇਕਾ ਖੁੱਲੇ ਦੇ ਜਾਣ ਤੇ ਇੱਕ ਬੰਦਾ ਕੋਲਡ ਡਰਿੰਕ ਪੀਊਗਾ, ਦੂਜਾ ਬੰਦਾ ਸ਼ਰਾਬ ਪੀ ਆ, ਤੇ ਜੇ ਸਕੂਲ ਦਾ ਬੱਚਾ ਉੱਥੇ ਖੜਿਆ ਨਜ਼ਰ ਆ ਗਿਆ ਠੇਕੇ ਤੇ, ਉਹਦੇ ਪੇਰੈਂਟਸ ਨੇ ਇਹੀ ਗੱਲ ਕਹਿਣੀ ਆ ਕਿ ਸਾਡਾ ਬੱਚਾ ਵੀ ਹੋ ਸਕਦਾ ਕਿ ਦਾਰੂ ਹੀ ਪੀ ਰਿਹਾ, ਦਾਰੂ ਨਹੀਂ ਪੀ ਰਿਹਾ ਹੋਊਗਾ, ਜੇ ਕੋਲਡ ਡਰਿੰਕ ਦੇ ਵਿੱਚ ਪੀ ਰਿਹਾ ਤੇ ਉਹਨਾਂ ਨੇ ਕਹਿਣਾ ਬੀਅਰ ਪੀ ਰਿਹਾ ਹੋਊਗਾ। ਇਸ ਬੱਚੇ ਨੂੰ ਘਰੇ ਜਾਂਦਿਆਂ ਸਾਰ ਡਾਂਟ ਪਊਗੀ, ਜੁੱਤੀਆਂ ਪੈਣਗੀਆਂ, ਠੀਕ ਹੈ ਜੀ, ਕਿ ਤੂੰ ਉੱਥੇ ਕੀ ਕਰਦਾ ਸੀਗਾ, ਤੇ ਇਹਦਾ ਭਵਿੱਖ ਜਿਹੜਾ ਹੈਗਾ ਉਹ ਖਰਾਬ ਹੋ ਜਾਊਗਾ।
ਜੀ।
ਔਰ ਮੈਂ ਤੁਹਾਨੂੰ ਦਿਖਾਣਾ ਹੈ, ਤੁਸੀਂ ਅੱਗੇ ਚੱਲੋ ਮੇਰੇ ਨਾਲ, ਆ ਕੇ ਦੇਖੋ ਕਿ ਇਸ ਟਾਈਮ ਪੂਰਾ ਸਾਡਾ ਜਿਹੜਾ ਮਹੱਲਾ ਨਿਵਾਸੀ ਆ, ਉਹ ਪੂਰਾ ਇਸ ਟਾਈਮ ਉੱਥੇ ਧਰਨੇ ਲਾ ਕੇ ਬੈਠਾ ਹੋਇਆ, ਦਰੀਆਂ ਵਿਛਾਈਆਂ ਹੋਈਆਂ।
ਬਿਲਕੁਲ, ਰਸ਼ ਬਹੁਤ ਜ਼ਿਆਦਾ ਇਕੱਠਾ ਹੋਇਆ ਪਿਆ।
ਇਹ ਤੁਸੀਂ ਦੇਖਦੇ ਹੋ, ਆਹ ਗਲੀ ਆਪਣੀ 8 ਨੰਬਰ ਗਲੀ ਆ, ਜਿਹਦੇ ਵਿੱਚ ਜੇਕੇ ਮਾਡਲ ਸਕੂਲ ਆ ਔਰ 7 ਨੰਬਰ ਗਲੀ ਦੇ ਵਿੱਚ ਹੈਗਾ ਪਵਨ ਮਾਡਲ ਸਕੂਲ ਠੀਕ ਹੈ ਜੀ।
ਜੀ। ਜੀ।
ਆ ਆ ਗਿਆ ਆਪਣੇ ਫ੍ਰੀ ਕੰਪਿਊਟਰ ਸੈਂਟਰ, ਜਿੱਥੇ ਕੁੜੀਆਂ ਨੂੰ ਫ੍ਰੀ ਕੰਪਿਊਟਰ ਸੈਂਟਰ ਸਿਖਾਇਆ ਜਾਂਦਾ ਤੇ ਉਹਦੇ ਨਾਲ ਹੀ 100 ਕਦਮ ਤੇ ਹੈਗਾ ਇਹ ਆਪਣਾ ਠੇਕਾ।
ਜੀ। ਜੀ।
ਹੁਣ ਤੁਸੀਂ ਦੇਖੋ ਕਿ ਉਹ ਠੇਕਾ ਨਾਲ ਤੇ ਇਹਦੇ ਨਾਲ ਕੰਪਿਊਟਰ ਸੈਂਟਰ, ਕੀ ਇੱਥੇ ਕੁੜੀਆਂ ਧੀਆਂ ਭੈਣਾਂ ਆਉਣਗੀਆਂ? ਕਿਸੇ ਵੀ ਪੇਰੈਂਟਸ ਨੇ ਆਪਣਾ ਬੱਚਾ ਇੱਥੇ ਨਹੀਂ ਭੇਜਣਾ। ਉਹਨਾਂ ਨੇ ਸਿੱਖਣਾ ਤਾਂ ਕੀ ਆ, ਇੱਥੇ ਛੇੜਛਾੜ ਵੱਧ ਹੋਣੀ, ਬਾਅਦ ਚ ਮੁੰਡੇ ਕਿਤੇ ਸਿਰ ਪੱਟਣਗੇ। ਜੇ ਕਿਸੇ ਨੂੰ ਮਾੜੀ ਜਿਹੀ ਵੀ ਟਾਂਚ ਵੱਜ ਗਈ ਜਾਂ ਦਾਰੂ ਪੀਤੀ 'ਚ ਜੇ ਕਿਸੇ ਨੇ ਕੁਝ ਕਹਿਤਾ, ਫਿਰ ਉਹਨਾਂ ਦੇ ਪੇਰੈਂਟਸ ਆਣਗੇ, ਪੇਰੈਂਟਸ ਆਉਣ ਦੇ ਨਾਲ ਹੀ ਉਹਨਾਂ ਦੀ ਘਰੇ ਇੱਥੇ ਕਲੇਸ਼ ਹੋਊਗਾ। ਇਹਨਾਂ ਨੇ ਕਹਿਣਾ ਜੀ ਠੇਕਾ ਤਾਂ ਸਰਕਾਰੀ ਹੈ। ਕੀ ਇਹ ਸਰਕਾਰੀ ਨਹੀਂ ਹੈ? ਕੀ ਇਹ ਬੱਚੇ ਨਹੀਂ ਸਰਕਾਰੀ? ਜੇ ਅੱਜ ਇਹ ਬੱਚੇ ਪੜ੍ਹਨਗੇ ਨਹੀਂ ਤੇ ਗਾਂਹ ਪੜ੍ਹ ਲਿਖ ਕੇ ਕੀ ਕਰਨਗੇ?
ਠੇਕਾ ਮਨਜ਼ੂਰ ਹੈ ਹੀ ਨਹੀਂ।
ਇਹ ਠੇਕਾ ਮਨਜ਼ੂਰ
ਇਹ ਠੇਕਾ ਮਨਜ਼ੂਰ।
ਕਿਵੇਂ ਕਹਿ ਰਹੇ ਹੋ ਮਨਜ਼ੂਰ ਨਹੀਂ ਹੈ?
31 ਮਾਰਚ ਨੂੰ ਨਿਲਾਮੀ ਹੁੰਦੀ ਠੇਕਿਆਂ ਦੀ, ਉਸ ਤੋਂ ਬਾਅਦ ਠੇਕੇ ਖੁੱਲਦੇ ਆ। ਹੁਣ ਤਾਂ 31 ਮਾਰਚ ਹੈ ਹੀ ਨਹੀਂ।
ਇਹ ਗੁੰਡਾਗਰਦੀ,
ਇਹ ਤਾਂ ਗੁੰਡਾਗਰਦੀ ਸ਼ਰੇਆਮ।
ਠੇਕੇ ਦੇ ਵਾਰ ਵਾਰ ਸਰਦਾਰ ਜੀ, ਜੇ ਤੁਸੀਂ ਸਾਡੇ ਨਾਲ ਖੜੇ ਇੱਥੇ ਖੜੋ।
ਠੇਕਾ ਭਾਜੀ
ਤੁਸੀਂ ਵਾਰ ਵਾਰ ਠੇਕਾ ਹੀ ਇਹਨਾਂ ਦਾ ਮਹੱਲੇ ਦੇ ਇਹ ਠੇਕਾ ਹੀ ਇਹ ਖੜਾਉਣੇ ਮੇਰੇ ਹਿਸਾਬ ਨਾਲ।
ਇਹਨਾਂ ਦੀ ਦੁਕਾਨ ਤੇ ਠੇਕਾ ਖੁੱਲ੍ਹਣ ਲੱਗਾ ਉੱਥੋਂ ਬੰਦ ਕਰ।
ਪਹਿਲਾਂ ਸਾਡੇ ਵਿਰੋਧ ਕੀਤਾ ਸੀ, ਬੰਦ
ਹੁਣ ਤੁਸੀਂ ਇਹ ਬੰਦ ਦੇ ਹੱਕ ਜੇ ਕੋਈ ਖੁਲਵਾਉਣ ਦੇ?
ਸਰ, ਇਹ ਕਾਨੂੰਨੀ ਉਹਨਾਂ ਕੋ ਹੋਣਾ ਨੋਟਿਸ ਜੋ ਵੀ ਆ, ਉਹ ਕਾਨੂੰਨ ਨੇ ਦੇਖਣਾ ਭਾਜੀ। ਨਾ ਮੈਂ ਬੰਦ ਕਰਾਂ ਨਾ ਖੁਲਵਾਉਣ ਚ ਆਇਆਗਾ।
ਤੁਸੀਂ ਪਹਿਲਾਂ ਬੰਦ ਕਰਾਇਆ ਸੀ?
ਠੀਕ ਆ, ਮੈਂ ਤਾਂ ਆਪਣੇ ਕੰਮ ਆ ਕੋਈ ਸਮਾਨ ਲੈਣ ਲਈ।
ਠੇਕੇ ਦੇ ਵਿੱਚ ਕਰਿਆਨੇ ਦੀ ਦੁਕਾਨ ਹੈ ਜੀ ਸਮਾਨ ਲੈਣ?
ਪਹਿਲਾਂ ਕਰਿਆਨੇ ਦੀ ਸੀ ਸਰ ਜੀ, ਬੰਦ ਹੋ ਗਈ ਉਹ।
ਠੇਕੇ ਖੁੱਲਣਗੇ ਹੁਣ ਕਰਿਆਨੇ ਦੀਆਂ ਦੁਕਾਨਾਂ ਦੇ ਵਿੱਚ?
ਜੀ ਉਹ ਤੁਸੀਂ
ਨਹੀਂ, ਉਹ ਛੱਡੋ, ਤੁਸੀਂ ਇਹ ਦੱਸੋ, ਤੁਸੀਂ ਪਹਿਲਾਂ ਬੰਦ ਕਰਾਇਆ, ਹੁਣ ਤੁਹਾਡਾ
ਭਾਜੀ ਮੈਂ ਨਹੀਂ ਬੰਦ ਕਰਾਇਆ।
ਅੱਛਾ।
ਸੰਗਤ ਨੇ, ਪਬਲਿਕ ਨੇ ਬੰਦ ਕਰਾਇਆ ਵੀ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਆ।
ਆਂਢ ਗੁਆਂਢ ਦੇ ਵਿੱਚ ਕੋਈ ਮਨਜ਼ੂਰੀ ਦੀ ਲੋੜ ਨਹੀਂ ਹੁੰਦੀ ਠੇਕੇ ਦੀ?
ਮਨਜ਼ੂਰੀ ਭਾਜੀ ਦੇਖੋ, ਉਹ ਮਹਿਕਮੇ ਨੂੰ ਪਤਾ ਹੋਣਾ। ਮਹਿਕਮੇ ਨੇ ਇਹਨਾਂ ਨੇ ਅਗਰ ਕੋਈ ਨੋਟਿਸ ਆਇਆ ਕੋਈ ਲੱਤਾ ਹੋਣਾ ਸਰ, ਮੇਰੇ ਕੋਲ ਤਾਂ ਨਹੀਂ, ਮੈਂ ਤਾਂ ਨਹੀਂ ਪਰਸਨਲ ਖੋਲਣ ਲੱਗਾ ਵੀ ਮੇਰੇ ਕੋਲ।
ਆਂਢ ਗੁਆਂਢ ਦੀ ਕੋਈ ਮਨਜ਼ੂਰੀ ਵੈਸੇ ਤੁਹਾਡੀ ਨੌਲੇਜ, ਤੁਸੀਂ ਸਮਝਦਾਰ ਲੱਗ ਰਹੇ ਹੋ, ਪ੍ਰਧਾਨ ਵੀ ਲੱਗ ਰਹੇ ਹੋ, ਤੁਹਾਡੀ ਨੌਲੇਜ ਦੇ ਮੁਤਾਬਕ ਕਿ ਗਲੀਆਂ ਦੇ ਵਿੱਚ ਆਂਢ ਗੁਆਂਢ ਦੀ ਲੋੜ ਨਹੀਂ, ਮੇਨ ਜਿਹੜਾ ਜਾਂ ਮੇਨ ਜਿਹੜਾ ਰੋਡ ਹੁੰਦਾ ਉੱਥੇ ਤਾਂ ਚਲੋ ਕੋਈ ਗੱਲ ਨਹੀਂ, ਸਾਰੀਆਂ ਦੁਕਾਨਾਂ ਹੀ ਹੁੰਦੀਆਂ, ਕੀ ਇੱਥੇ ਲੋੜ ਨਹੀਂ ਆਂਢ ਗੁਆਂਢ ਦੀ?
ਭਾਜੀ ਹੁਣ ਤਾਂ ਹਾਲੇ ਸੰਗਤ ਕਹਿ ਰਹੀ ਸੀ ਵੀ ਉੱਥੋਂ ਜੀ ਥੋੜਾ ਅੱਗੇ ਲੈ ਜਾਓ।
ਅੱਛਾ।
ਅੱਜ ਜਿਸ ਦਿਨ ਉਸ ਦਿਨ ਸਾਡੇ ਹੋਇਆ, ਦੇਖੋ ਅਸੀਂ ਇੱਥੇ ਠੇਕਾ ਖੋਲਿਆ
ਜੀ, ਅਸੀਂ ਖੋਲੇ ਜਾਣੀ ਤੁਸੀਂ ਹੈਗੇ ਹੋ।
ਉਹ ਮੰਨ ਗਏ ਆਪ ਹੀ, ਮਹਾਰਾਜ ਆਪ ਹੀ।
ਮੈਂ ਦੇਖੋ ਜੀ, ਜੇ ਤੁਸੀਂ ਮੰਨ ਗਏ, ਮੈਂ ਤੁਸੀਂ ਆਪ ਹੀ ਦੇ ਲਓ ਬਿਆਨ, ਸਾਈ ਦਾ ਲੈ ਲਓ।
ਠੀਕ ਹੈ।
ਲੈ ਲਓ ਸਾਈ ਕੋ ਬਿਆਨ।
ਠੀਕ ਹੈ ਜੀ।
ਸਾਈ ਕੋ ਲਓ ਬਿਆਨ, ਜੇ ਇਹਨਾਂ ਨੂੰ ਪਤਾ ਸਾਰਾ ਕੁਝ ਇਹਨਾਂ ਦਾ।
ਨਹੀਂ, ਬਿਆਨ ਤਾਂ ਤੁਸੀਂ ਵੀ ਦੇ ਦਿਓ।
ਭਾਜੀ ਇਹਨਾਂ ਕੋਲ ਜੇ ਫਿਰ
ਮੈਂ ਤੁਸੀਂ ਵੀ ਦੱਸ ਦਿਓ ਪ੍ਰਧਾਨ।
ਹਾਈ ਠੇਕਾ ਯਾਰ ਹਾਥੀ ਜਿਹੜਾ ਹੈਗਾ
ਉੱਥੋਂ ਚਲੋ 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 ਮੈਨੂੰ
ਮੈਂ ਕੋਈ ਠੇਕਾ ਥੋੜੀ ਖੋਲਣਾ
ਇਹ ਠੇਕਾ ਨਹੀਂ ਖੋਲਣਾ, ਖੜ
ਇੱਕ ਗੱਲ ਦਾ ਜਵਾਬ ਦੇ ਦਿਓ ਕਿ ਜਿਹੜਾ ਮੇਨ ਰੋਡ ਹੁੰਦਾ ਜਿੱਥੇ ਇੱਕ ਮਿੰਟ ਜੀ, ਮੇਨ ਰੋਡ ਹੁੰਦਾ ਜਿੱਥੇ ਸਾਰੀਆਂ ਦੁਕਾਨਾਂ ਹੁੰਦੀਆਂ, ਉੱਥੇ ਤਾਂ ਚਲੋ ਕੋਈ ਲੋੜ ਨਹੀਂ, ਪਰ ਮਹੱਲੇ ਵਿੱਚ ਆਂਢ ਗੁਆਂਢ ਦੀ ਲੋੜ ਹੈ ਕਿ ਨਹੀਂ? ਇੱਕ ਇੱਕ ਦਾ ਜਵਾਬ ਦਿਓ।
ਲੋੜ ਆ ਮਹੱਲੇ ਦੀ, ਮਹੱਲਾ ਲਿਖ ਕੇ ਦੇ ਰਿਹਾ ਨਾ।
ਹਾਂਜੀ।
ਠੀਕ ਆ।
ਮਹੱਲਾ ਲਿਖ ਕੇ ਦੇ ਰਿਹਾ, ਕਮੀਆਂ ਲਿਖ ਦੂਗਾ।
ਅੱਛਾ।
ਇਹ ਜਿਹੜੇ ਮਾਲਕ ਨੇ ਉਹ ਪੂਰੀਆਂ ਕਰਦੇ ਨੇ, ਜੇ ਸ਼ਰਤਾਂ ਪੂਰੀਆਂ ਨਹੀਂ ਹੋਣਗੀਆਂ ਬੰਦ ਹੋ ਜਾਊਗਾ।
ਜਾਣੀ ਕਿ ਇਹ ਸ਼ਰਤਾਂ ਪੂਰੀਆਂ ਅੱਛਾ ਜੀ, ਆਂਢ ਗੁਆਂਢ ਨੂੰ?
ਸ਼ਰਤਾਂ ਨਾਲ ਹੀ ਕੰਮ ਹੋਣਾ ਭਾਜੀ। ਆਂਢ ਗੁਆਂਢ ਜੇ ਲਿਖ ਕੇ ਦਊਗਾ ਜੀ, ਖੁੱਲੂਗਾ ਤਾਂ ਖੋਲ ਦੇਣਗੇ, ਜੇ ਨਹੀਂ ਦੇਣਗੇ ਤਾਂ ਬੰਦ ਕਰ ਦੇਣਗੇ।
ਬਿਲਕੁਲ ਕੋਲ ਸੈਂਟਰ ਆ ਤਾਂ ਸੰਬੰਧ ਆ ਇੱਥੇ, ਜਿੱਥੇ ਕੁੜੀਆਂ ਫ੍ਰੀ 'ਚ ਕੰਪਿਊਟਰ ਸਿੱਖਣ ਆਉਂਦੀਆਂ।
ਗੁਰਦੁਆਰਾ ਵੀ ਹੈ ਜੀ।
ਬਿਲਕੁਲ ਨਾਲ ਦੀ ਗਲੀ 'ਚ ਸਕੂਲ ਵੀ ਆ, ਤਾਂ ਇਹ ਮਤਲਬ ਆ।
ਇਹਦੇ ਨਾਲ ਗੱਲ
ਫਿਰ ਤੁਸੀਂ ਖੋਲ ਕੇ ਗੱਲ ਕੀ ਕਰਨੀ ਪਹਿਲਾਂ ਕਰਦੇ ਭਾਜੀ।
कल भाई से ये मिले थे मुझे।
अच्छा।
इनसे मेरी कुछ बात हुई, उसी विषय पर बात
ਠੀਕ ਹੈ, ਤੁਸੀਂ ਫੇਰ ਖੋਲਤਾ।
ਹਾਂਜੀ।
ਇਹਨਾਂ ਨੇ ਤੁਹਾਨੂੰ ਸ਼ੋਕ ਕੀ ਕਿਹਾ?
ਇਹਨਾਂ ਨੇ ਮੈਨੂੰ ਇਹ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਪਿੱਛੇ ਨੂੰ ਠੇਕਾ ਖੋਲਾਂਗੇ ਜਿੱਥੇ ਫੈਕਟਰੀ ਆ।
ਪਿੱਛੇ ਨੂੰ ਕਿੱਥੇ?
ਛੇ ਮੰਦਰ ਤੋਂ ਪਿੱਛੇ, ਛੇ ਮੰਦਰ ਤੋਂ ਪਿਛਲੇ ਪਾਸੇ। ਤੁਸੀਂ ਸਾਡੇ ਨਾਲ ਮੇਰਾ ਵਾਅਦਾ ਇਹੀ ਸੀਗਾ ਕਿ ਸਾਡਾ ਕੋਈ ਵੀ ਬੰਦਾ, ਸਾਡੀ ਅਮਰਜੀਤ ਕਲੋਨੀ ਦਾ ਕੋਈ ਵੀ ਚਿਹਰਾ ਤੁਹਾਨੂੰ ਉੱਥੇ ਨਜ਼ਰ ਨਹੀਂ ਆਊਗਾ। ਇਹੀ ਗੱਲ ਹੋਈ।
नहीं, ये नहीं गल हुई। गल ये हुई थी मंदिर गुरुद्वारे थे जो एक्साइज पॉलिसी से लिखा होता है 50 ਮੀਟਰ ਘੱਟੋ ਘੱਟ ਦੂਰ ਹੋਣਾ
ਯਾਰ ਭਾਈ ਸਾਰੇ ਬੰਦੇ ਭਾਜੀ ਮੈਂ ਕਹਿੰਦਾ ਕਿ ਸਾਡਾ ਚਲੋ ਮੰਨ ਲਓ ਕਿ ਗੁਰਦੁਆਰਾ
ठीक है ना? ਆਪਾਂ सहमति से ये बोला था कि आप 10 लोग जो लोग आए थे 10-15 कि भाई जो भी आपसी सहमति से जगह डिसाइड होगी आप ਉੱਥੇ ਖੋਲेंगे।
ਹਾਂਜੀ।
ਸਹਿਮਤੀ ਹੋਈ ਫਿਰ?
ਹੈ?
ਨਹੀਂ। ਸਹਿਮਤੀ ਹੋਈ?
ਤਾਂ ਹੀ ਦੁਕਾਨ ਮਿਲੀ ਥੀ ਜੀ।
ਨਹੀਂ, ਸਹਿਮਤੀ ਹੋਈ 10 ਬੰਦਿਆਂ ਨਾਲ? ਉਹ 10 ਬੰਦੇ ਆਏ ਸੀ ਖਿਲਾਰ ਨਾਲ? ਜਿਹੜੇ ਬੰਦਿਆਂ ਨਾਲ ਤੁਹਾਡੇ ਕੋਲ 10 ਬੰਦੇ ਆਏ ਸੀ, ਉਹ 10 ਬੰਦੇ ਆਏ ਫਿਰ ਸਹਿਮਤੀ ਨਾਲ ਇੱਥੇ?
ਨਹੀਂ ਆਏ।
ਖੜੇ ਤਾਂ ਹੈ।
ਖੜੇ ਆ, ਇਹਨਾਂ ਦੀ ਸਹਿਮਤੀ ਹੈਗੀ ਆ?
ਨਹੀਂ।
ਨਾਲ ਆਓ।
ਨਹੀਂ ਹੈ ਸਹਿਮਤੀ।
ਇਹਨਾਂ ਦੀ
ਪਹਿਲੇ ਉਸ ਦਿਨ
ਦੋ ਬੰਦੇ ਖੜੇ।
ਦੋ ਬੰਦੇ ਆਪਣੇ।
ਕਿਹੜੇ ਉਹ ਦੋ ਬੰਦੇ ਲਿਆਓ ਜੀ, ਲਿਆਓ।
ਦੋ ਬੰਦੇ ਖੜੇ ਹੋ ਰਿਹਾ ਹੀ ਨਹੀਂ ਕੋਈ।
ਉਹ 10 ਬੰਦੇ ਦੋ ਲਿਆਓ।
ਪਹਿਲੀ ਤਾਂ ਮੈਂ ਮਤਲਬ ਪ੍ਰਧਾਨ ਵੀ ਗੱਲ ਸੁਣ ਭਾਜੀ, ਇਸ ਤਰ੍ਹਾਂ ਮੈਂ ਮੈਂਬਰ ਪੰਚਾਇਤ ਦੀ ਮੌਕਾ ਮੌਜੂਦਾ ਮੈਂਬਰ ਪੰਚਾਇਤ ਦਾ 2-10 ਸਾਲ ਤੋਂ ਮੈਂ ਸੇਵਾ ਕਰਦਾ ਆ ਰਿਹਾ। ਮੈਨੂੰ ਦੱਸੋ ਤੁਸੀਂ, ਅੱਜ ਤੱਕ 25 ਸਾਲ ਹੋ ਗਿਆ ਠੇਕੇ ਸਾਰੇ ਖੁੱਲਦੇ ਆ ਰਹੇ ਨਾ, 25 ਸਾਲ ਹੋ ਗਏ ਠੇਕਾ ਨਹੀਂ ਖੁੱਲਾ ਮੇਰੇ ਮਹੱਲੇ 'ਚ। ਮੈਨੂੰ ਤਾਂ ਕਿਸੇ ਨੂੰ ਕਹਿ ਕੇ ਠੇਕਾ ਮੈਂ ਖੁਲਾ ਦੋ।
भाई साहब देखो, ये ऐसा नहीं कि जानबूझ के आपके मोहल्ले से खुला गया है।
ਸਰ
ਪਰ ਇਤਰਾਜ਼ ਹੈ ਤੁਹਾਨੂੰ, ਸਾਨੂੰ ਇਤਰਾਜ਼ ਹੈ।
ਸਾਡੇ ਮਹੱਲੇ ਦੇ ਵਿੱਚ ਜਾਣ
ऐसा नहीं कि मैं प्लानिंग
ਅਸੀਂ ਗੱਲ ਕਹੀ ਛੇ ਮੰਥ ਤੋਂ ਪਿੱਛੇ
ਜਾਣ ਬੁੱਝ ਕੇ ਸਰ ਖੁਲਾਇਆ ਗਿਆ ਸਾਡੇ
ਨਹੀਂ,
ਨਹੀਂ ਨਹੀਂ ਬ੍ਰਦਰ, ਤੁਸੀਂ ਮੰਨੋ
ਪਹਿਲੀ ਗੱਲ ਹੈ, ਮੈਂ ਇੰਨੀ ਦੇਰ ਤੋਂ ਖੜਾ, ਮੈਂ ਕਿਸੇ ਨੂੰ ਕੁਝ ਬੋਲਦਾ ਨਹੀਂ। ਸਭ ਤੋਂ ਵੱਡੀ ਗੱਲ ਹੈ, ਇੱਥੇ ਇਤਰਾਜ਼ ਕਿਸ ਚੀਜ਼ ਦਾ ਹੈ? ਚਾਰ ਸਕੂਲ ਹੈ। ਠੀਕ ਹੈ, ਚਾਰ ਸਕੂਲ ਹੈ, 1, 2, 3।
ਆ ਗਲੀ ਦੇ ਵਿੱਚ ਸਕੂਲ ਆ।
ਠੀਕ ਹੈ, ਸਕੂਲ ਦੇ ਬੱਚਿਆਂ ਦਾ ਸਰ ਇਹ ਰਸਤਾ ਹੈ ਆਉਣ ਜਾਣ ਦਾ। ਠੀਕ ਹੈ, ਤੁਸੀਂ ਭਰਾ ਹੋ ਮੇਰੇ, ਠੀਕ ਹੈ, ਮੇਰੀ ਗੱਲ ਸੁਣੋ, ਮੇਰੇ ਇਹ ਵੀ ਦੁਸ਼ਮਣ ਨਹੀਂ, ਮੇਰੇ ਤੁਸੀਂ ਵੀ ਦੁਸ਼ਮਣ ਨਹੀਂ। ਮੈਂ ਇੱਕ ਇਨਸਾਨੀਅਤ ਦੇ ਨਾਤੇ ਤੁਹਾਡੇ ਨਾਲ ਗੱਲ ਕਰ ਰਿਹਾ। ਸਕੂਲ ਦੇ ਬੱਚੇ ਲੰਘਣਗੇ, ਸਾਹਮਣੇ ਸਮਾਨ ਪਿਆ ਹੋਏਗਾ ਸਰ, ਵਧੀਆ ਲੱਗੇਗਾ?
नहीं, वो आपकी बात सही है। कल भी मैं इन्हें खुद ही मिला भाई साहब, कल मैं इनसे खुद ही मिला हूँ।
ਇਹਨਾਂ ਨੇ ਵਿਸ਼ਵਾਸ ਦਿਵਾਇਆ, ਇਹਨਾਂ ਨੇ ਵਿਸ਼ਵਾਸ ਦਿਵਾਇਆ ਹਾਂਜੀ, ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀ।
ਫਿਰ ਇਹਨਾਂ ਨੇ ਤੁਹਾਡੇ ਕੋਲ ਜਾਂ ਤਾਂ ਫਿਰ ਤੁਹਾਡੀ ਪੈਸਿਆਂ ਦੀ ਕੋਈ ਗੱਲ ਹੀ ਬਣੀ ਦੋਨਾਂ ਦੀ ਆਪਸ 'ਚ ਵੀ ਤਾਂ ਖੁੱਲੇ।
ਨਹੀਂ ਵੀਰੇ, ਮੈਂ ਪੈਸੇ ਨਹੀਂ ਲੈਂਦਾ।
ਨਹੀਂ, ਉਹ ਇਹ ਕਹਿ ਰਹੇ, ਇਹਨਾਂ ਦੇ ਕਹਿਣ ਦੇ ਮੁਤਾਬਕ ਮੇਰੇ ਬਾਈ ਤੇਰਾ ਸਵਾਲ ਆ।
ਮੈਂ ਇਹੋ ਜਿਹੇ ਪੈਸਿਆਂ ਤੇ ਆਪਾਂ ਕੀ ਕਰਨਾ ਯਾਰ?
ਇਹ ਜਾਂ ਤਾਂ ਤੁਹਾਡੀ 10, ਉਹ ਬ੍ਰਦਰ, ਮੇਰਾ ਕਹਿਣ ਦਾ ਭਾਵ ਇਹ ਆ, ਤੇਰੇ ਤੇ ਐਲੀਗੇਸ਼ਨ ਨਹੀਂ ਲਾ ਰਿਹਾ, ਇਹ ਕਹਿੰਦਾ 10 ਬੰਦੇ ਆਏ ਸੀ, 10 ਚੋਂ ਦੋ ਖੜੇ ਆ। ਜਾਂ ਤਾਂ ਫਿਰ ਤੇ ਤੇਰੇ ਨਾਲ ਬਣੇ ਨਹੀਂ, 8 ਬੰਦੇ ਲੈ ਗਏ ਆ ਜਿਹੜੇ ਮੂੰਹ ਬੰਦ ਕਰ ਗਏ ਆ।
ਉਹਨਾਂ ਦਾ ਜ਼ਮੀਨ ਵਿਕ ਗਿਆ ਹੋਊਗਾ, ਮੈਨੂੰ
ਇਹ ਤਾਂ ਤੁਸੀਂ ਗਲਤ ਐਂਗਲ ਲੈ ਰਹੇ ਹੋ, ਏਦਾਂ ਤਾਂ ਕੁਝ ਨਹੀਂ ਇਹ ਗਲਤ ਲੈ ਰਹੇ।
ਜ਼ਮੀਨ ਠੇਕੇਦਾਰ ਤੁਹਾਡੇ ਘਰ ਦੇ ਕੋਲ, ਤੁਹਾਡੇ ਘਰ ਦੇ ਨਾਲ ਕੋਈ ਠੇਕਾ ਖੋਲਿਆ?
ਹਾਂਜੀ, ਭਾਜੀ, ਉਹ ਗੱਲ ਸਾਰੀ ਹੋ ਚੁੱਕੀ ਹੈ।
ਨਹੀਂ ਨਹੀਂ, ਰੁਕੋ। ਤੁਸੀਂ ਅੱਜ ਭਾਜੀ, ਤੁਸੀਂ ਅੱਜ ਤੱਕ ਆਪਣੇ ਘਰ ਦੇ ਕੋਲ ਠੇਕਾ ਖੋਲਿਆ? ਇਹ ਜਿੰਨੇ ਬੰਦੇ ਖੜੇ ਨੇ ਜ਼ਿਆਦਾ ਆਪੋ ਆਪਣੇ ਘਰ।
ਠੇਕਾ ਪਹਿਲਾਂ ਬੰਦ ਕਰਾਓ, ਜਦੋਂ ਮਹੱਲਾ ਤੁਹਾਨੂੰ ਇਜਾਜ਼ਤ ਦੇਗਾ ਜਾਂ ਪ੍ਰਸ਼ਾਸਨ ਦੀ।
ਭਾਜੀ ਦੇਖੋ ਭਾਜੀ, ਪ੍ਰਸ਼ਾਸਨ ਦੀ ਪਰਮਿਸ਼ਨ ਹੈ ਮੇਰੇ ਕੋਲ, ਲਾਇਸੈਂਸ ਮੈਂ ਦਿਖਾਇਆ।
ਮਹੱਲਾ ਫਿਰ ਕੋਈ ਲੋੜ ਨਹੀਂ ਪ੍ਰਸ਼ਾਸਨ ਦਾ ਲਈ ਆ।
ਨਹੀਂ। ਨਹੀਂ, ਮੈਂ ਤਾਂ ਹੀ ਕਹਿੰਦਾ, ਉਹ ਕਾਗਜ਼ੀ ਕਾਰਵਾਈ ਮੇਰੀ ਪੂਰੀ ਹੈ। ਬਾਕੀ ਫਿਰ ਵੀ ਜਿਹੜੇ ਮੌਜੂਦਾ 5-10 ਲੋਕ यहाँ पे ਜਿਹੜੇ ਮੌਜੂਦਾ ਹੈ, ਉਹ ਮੇਰੇ ਨਾਲ 5 ਮਿੰਟ ਅਲੱਗ ਬੈਠੋ।
ਬੈਠੋ ਬਸ, ਬਹਿ ਜਾਓ, ਕੋਈ
ਜਿੱਥੇ ਆਪਸੀ ਸਹਿਮਤੀ ਜਿੱਥੇ ਹੁੰਦੀ ਹੈ, ਆਪਾਂ ਉੱਥੇ ਕੋਲ।
ਆਪਸੀ ਸਹਿਮਤੀ ਦਾ ਯਾਰ, ਇੱਧਰ ਆਓ, ਇੱਧਰ ਆਓ, ਇੱਕ ਮਿੰਟ ਆਓ, ਇੱਧਰ ਆਓ, ਇੱਕ ਮਿੰਟ ਬਾਹਰ ਸਾਈਡ ਇੱਧਰ ਆਓ। ਹਾਂ, ਇੱਕ ਮਿੰਟ, ਇੱਕ ਮਿੰਟ, 5 ਮਿੰਟ ਬਾਈ ਜੀ, ਉਹ ਬਾਈ ਜੀ, ਆਪਾਂ ਗੱਲ ਕਰਦੇ ਹਾਂ। ਹੈਲੋ, ਇੱਕ ਜਸਟ ਜਸਟ ਭਾਜੀ, ਬੰਦੇ ਛੱਡੋ, ਇੱਧਰ ਆਓ ਭਾਜੀ, ਪਰੇ ਹੋ, ਪਰੇ ਹੋ ਭਾਜੀ, ਬੰਦੇ ਛੱਡੋ, ਇੱਧਰ ਆਓ, ਇੱਧਰ ਆਓ ਬ੍ਰਦਰ, ਇੱਧਰ ਆ ਮੇਰਾ ਭਰਾ, ਇੱਧਰ ਆ। ਆਪਾਂ ਨੇ ਕਾਲੇ ਪਰੇ ਹੋਵੋ ਜੀ। ਆ ਮੱਲ ਬੰਦੇ ਛੱਡੋ, ਆ ਭੈਣਾਂ ਖੜੀਆਂ ਜਿਨ੍ਹਾਂ ਨੇ ਬੱਚੇ ਪਾਲਣੇ ਆ। ਬੰਦਾ ਜਾਂਦਾ ਕੰਮ ਕਰਨ, ਬੰਦਾ ਸਵੇਰ ਦਾ ਗਿਆ, ਸ਼ਾਮੀ ਆਣਾ। ਇਹਨਾਂ ਨੇ ਆਪਣੀਆਂ ਧੀਆਂ ਭੈਣਾਂ ਨੂੰ ਕਰਿਆਨੇ ਦਾ ਸਮਾਨ ਵੀ ਲੈਣ ਭੇਜਣਾ, ਇਹਨਾਂ ਨੇ ਧੀਆਂ ਭੈਣਾਂ ਨੇ ਇੱਥੋਂ ਪੜ੍ਹਾਉਣਾ ਵੀ ਹੈ, ਇਹਨਾਂ ਨੇ ਧੀਆਂ ਭੈਣਾਂ ਦੀ ਹਿਫਾਜ਼ਤ ਵੀ। ਇਹਨਾਂ ਨੂੰ ਪੁੱਛ, ਇਹ ਸੱਤ ਜਨਾਨੀਆਂ ਲੈ ਲਾ, ਇਹ ਸੱਤ ਜਨਾਨੀਆਂ ਲੈ ਲਾ, ਇਹਨਾਂ ਤੋਂ ਓਕੇ ਕਰਾ ਦੇ, ਠੇਕਾ ਖੋਲ ਦੇ।
ਅਸੀਂ ਠੇਕਾ ਨਹੀਂ ਖੁੱਲਣ ਦੇਣਾ, ਇਹ ਸਾਡੀ ਜਿੱਤ ਹੈ।
ਆਹ ਬੰਦਾ ਨੇ ਸਹੀ ਗੱਲ ਹੈ।
ਅਸੀਂ ਬੋਤਲਾਂ
ਉਹ ਯਾਰ, ਇਹ ਕਿਹੜੀ ਗੱਲ ਕਰਦਾ? ਸੱਤ ਜਨਾਨੀਆਂ ਜਿਨ੍ਹਾਂ ਨੇ
ਥਾਣੇ ਨਹੀਂ ਜਾਣਾ।
ਬੰਦੇ ਕਮਾ ਕੇ ਲਿਆਉਣਗੇ।
ਸੋ ਇਹ ਮਹਿਲਾਵਾਂ ਖੜੀਆਂ, ਬੰਦੇ ਪੇਟੀਆਂ ਲੈ ਕੇ ਵੀ ਬੈਠੇ ਨੇ, ਪਰ ਮਹਿਲਾਵਾਂ ਨੇ ਠੇਕੇ ਦਾ ਬੰਦ ਹੋਈ, ਚਿੱਟੇ ਦਾ ਬਾਅਦ ਦੀ ਗੱਲ ਹੈ।
ਉਹੀ ਗੱਲ ਕਰਦਾ ਮੈਂ, ਉਹ ਤਾਂ ਵਧਾਈ ਜਾਂਦਾ, ਠੇਕੇ ਕਢਾਈ ਜਾਂਦਾ। ਕੋਈ ਕਿਸੇ ਪਾਸੋਂ ਪਹਿਲੇ ਸ਼ਾਬਾਸ਼ ਹੈ, ਸਾਰੇ ਪਾਸੇ ਸਿਰ ਸਵਾਦ ਹੈ।
ਬਿਲਕੁਲ, ਠੇਕਾ ਜਿਹੜਾ ਕੀ ਆ, ਸਿਰਫ ਮਿੱਠੀ ਗੋਲੀ, ਮਿੱਠੀ ਗੋਲੀ ਦਿੱਤੀ ਜਾ ਰਹੀ ਹੈ। ਠੇਕਾ ਬੰਦ ਕੀਤਾ ਜਾ ਰਿਹਾ। ਬਿਠਾਓ। ਨਹੀਂ ਨਹੀਂ ਜੀ, ਨਹੀਂ ਨਹੀਂ, ਨਾ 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 ਨਾ।
ਠੇਕਾ ਚੱਲਣ ਨਹੀਂ ਦੇਣਾ, ਅਸੀਂ ਠੇਕਾ ਨਹੀਂ ਚੱਲਣ ਦੇਣਾ।
ਪਰ ਕੋਈ ਵੀ ਮੁਲਾਜ਼ਮ, ਭਾਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆਏ ਨੂੰ? ਇੱਧਰ ਕਿੰਨਾ ਹੋ ਗਿਆ?
ਇਹ ਆ ਬੰਦ ਕਰਾ ਰਹੇ ਨੇ।
ਹਾਂ, ਕਿੰਨਾ ਹੋ ਗਿਆ ਭਾਜੀ? ਅੱਧਾ ਪੌਣਾ ਘੰਟਾ। ਤੁਹਾਡੇ ਮੁਲਾਜ਼ਮ ਫਿਰ ਥਾਣੇ 'ਚੋਂ ਕਿਉਂ ਨਹੀਂ ਆਏ? ਕੋਈ ਚਾਹੁੰਦੇ ਇੱਥੇ ਹਮਲਾ ਹੋਵੇ, ਮਹੱਲੇ ਵਾਲਿਆਂ ਦੇ ਸਿਰ ਪਾਟਣ?
ਚਾਹੁੰਦੇ ਹੀ ਆ।
ਤਿੰਨ ਚਾਰ ਵਾਰ ਫੋਨ ਕੀਤਾ ਤੁਸੀਂ? ਕਿੰਨੀ ਵਾਰ ਫੋਨ ਕੀਤਾ?
ਥਾਣੇ ਨਹੀਂ ਜਾਣਾ ਜੀ।
ਥਾਣੇ ਤੁਸੀਂ ਕਿੰਨੀ ਵਾਰ?
ਅਫਸਰ ਇੱਥੇ ਆਉਣਗੇ, ਅਫਸਰ ਇੱਥੇ ਆਉਣਗੇ, ਅਫਸਰ ਇੱਥੇ ਆਉਣਗੇ, ਅਸੀਂ ਰੋਡ ਜਾਮ ਕਰਾਂਗੇ।
ਥਾਣੇ ਕਿੰਨੀ ਵਾਰ ਫੋਨ ਕੀਤਾ ਤੁਸੀਂ?
ਜੋ ਮਰਜ਼ੀ ਹੋ ਜਾਵੇ।
ਦੋ ਤਿੰਨ ਵਾਰੀ ਫੋਨ ਕੀਤਾ ਥਾਣੇ। ਥਾਣੇ
ਕਾਰਵਾਈ ਕੋਈ ਨਹੀਂ ਹੋ ਰਹੀ।
ਲਾਅ ਐਂਡ ਆਰਡਰ ਖਰਾਬ ਹੋ ਰਿਹਾ ਇੱਥੇ, ਤੋੜ ਫੋੜ ਹੋ ਰਹੀ, ਕੀ
ਪਤਾ ਕੀ ਗੱਲ, ਇਹ ਨਾ ਤਮਾਸ਼ਾ ਦੇਖਣ ਨੂੰ ਇੱਥੇ ਖੜੇ, ਇਹ ਤਮਾਸ਼ਾ ਦੇਖਦੇ ਪਏ ਇੱਥੇ ਖੜ ਕੇ। ਪ੍ਰਸ਼ਾਸਨ ਨਾ ਤਮਾਸ਼ਾ ਦੇਖਦਾ ਪਿਆ ਇੱਥੇ ਖੜ ਕੇ। ਇਹ ਠੇਕਾ ਖੁੱਲਾ, ਸਾਰੀ ਪਬਲਿਕ ਦੇਖਦੀ ਪਈ ਆ। ਇਹ ਪ੍ਰਸ਼ਾਸਨ ਇੱਥੇ ਭੇਜਿਆ ਤਮਾਸ਼ਾ ਦੇਖਣ ਵਾਸਤੇ।
ਕੰਡੀਸ਼ਨਾਂ ਹੋਣਗੀਆਂ, ਪੂਰੀਆਂ ਕਰਦੇ ਹੋਣਗੇ, ਉਸ ਹਿਸਾਬ ਨਾਲ ਨੈਕਸਟ ਕਾਰਵਾਈ ਜਿਹੜੀ ਕੀਤੀ ਜਾਏਗੀ।
ਕਮਲਜੀਤ ਜੀ। ਕਮਲ ਜੀ, ਸਾਨੂੰ ਲਾਅ ਐਂਡ ਆਰਡਰ ਬਾਰੇ ਨਹੀਂ ਪਤਾ।
ਜੀ।
ਸਿਰਫ ਇੱਕ ਗੱਲ ਦਾ ਜਵਾਬ ਦਿਓ ਕਿ ਮੇਨ ਇੱਕ ਰੋਡ ਹੁੰਦਾ ਮਹੱਲੇ ਦਾ, ਉਹਦੇ ਉੱਤੇ ਠੇਕਾ ਖੋਲ੍ਹ ਜੇ ਜਿੱਥੇ ਸਾਰੀਆਂ ਦੁਕਾਨਾਂ ਹੁੰਦੀਆਂ, ਰਿਹਾਇਸ਼ ਨਹੀਂ ਹੁੰਦੀ, ਕੋਈ ਇਤਰਾਜ਼ ਨਹੀਂ ਹੁੰਦਾ। ਕੀ ਪਰਸਨਲ ਗਲੀ ਵਿੱਚ ਖੋਲਣ ਦੇ ਕੋਈ ਆਂਢ ਗੁਆਂਢ ਦੀ ਪਰਮਿਸ਼ਨ ਜ਼ਰੂਰੀ ਹੈ ਕਿ ਨਹੀਂ?
ਇਸ ਸੰਬੰਧੀ ਐਕਸਾਈਜ਼ ਡਿਪਾਰਟਮੈਂਟ ਤੋਂ ਸਾਰਾ ਵੈਰੀਫਾਈ ਕਰਕੇ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ।
ਕਾਰਵਾਈ ਕੀਤੀ ਜਾਊਗੀ। ਪਰ ਇੱਥੇ ਜਿੰਨੀ ਦੇਰ ਇੱਥੇ ਮਹੱਲੇ ਵਾਲੇ ਇਕੱਠੇ ਆ, ਇਹ ਪਿੱਛੋਂ ਬੰਦਾ ਖੜਾ, ਇਹ ਬੰਦਾ ਜਿਹੜਾ ਪੱਤਰਕਾਰਾਂ ਤੱਕ ਹੱਥ ਚੱਕਣ ਨੂੰ ਫਿਰਦਾ ਕਿ ਇਹ ਇੱਥੇ ਗੁੰਡੇ ਬੁਲਾਏ ਨੇ, ਇਹ ਇਹਨਾਂ ਨੂੰ ਲੱਗਦਾ ਕਿ ਅਸੀਂ ਇੱਥੇ ਚੂੜੀਆਂ ਪਾ ਕੇ ਬੈਠੇ ਨੇ।
ਅਗਰ ਇਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਹਰਕਤ ਕੀਤੀ ਗਈ ਹੈ, ਉਹ ਵੀ ਵੈਰੀਫਾਈ ਕਰਕੇ ਸਾਰਾ
ਉਸ ਦਿਨ ਵੀ ਇਹ ਆਸ਼ਵਾਸਨ ਦਿੱਤਾ ਗਿਆ ਟਿੱਬੇ ਥਾਣੇ ਤੋਂ, ਉਸ ਦਿਨ ਵੀ ਇਹ ਆਸ਼ਵਾਸਨ ਦਿੱਤਾ
ਠੇਕੇ ਤੇ ਕੀ ਕਾਰਵਾਈ ਹੋ ਰਹੀ ਸਰ? ਠੇਕੇ ਤੇ ਕੀ
ਠੇਕਾ ਬੰਦ ਕਰਾ ਦਿੱਤਾ ਜੀ, ਬੰਦ ਕਰਾ ਜਦੋਂ ਤੱਕ ਜੇ ਇਹਨਾਂ ਦੇ ਜਿਹੜੇ ਡਾਕੂਮੈਂਟਸ ਨੇ ਐਕਸਾਈਜ਼ ਡਿਪਾਰਟਮੈਂਟ ਤੋਂ,
ਇਹ ਕਦ ਤੱਕ ਬੰਦ ਰਹੇਗਾ ਸਰ? ਉਹ ਤਾਂ ਡਾਕੂਮੈਂਟ ਲੈ ਗਏ, ਉਹ ਤਾਂ ਕਹਿੰਦੇ ਪੂਰੇ ਨੇ।
ਸਟੇਟ ਗਵਰਨਮੈਂਟ ਦੀਆਂ ਜਿਹੜੀਆਂ ਕੰਡੀਸ਼ਨਾਂ, ਉਹਨਾਂ ਨੂੰ ਪਹਿਲਾਂ ਵੈਰੀਫਾਈ ਕੀਤਾ ਜਾਊਗਾ ਵੀ ਇਹਨਾਂ ਨੇ ਪੂਰੀਆਂ ਕਰਦੇ, ਉਸ ਹਿਸਾਬ ਨਾਲ ਨੈਕਸਟ ਜਿਹੜਾ ਦੇਖਿਆ ਜਾਏਗਾ। ਠੀਕ ਹੈ ਜੀ, ਆਪਸ ਵਿੱਚ ਡਿਸਕਸ ਕੀਤੀ ਜਾਊਗੀ। ਇਸ ਤਰ੍ਹਾਂ ਬਿਲਕੁਲ ਨਜਾਇਜ਼ ਨਹੀਂ ਹੋਏਗਾ ਕਿ ਮਹੱਲੇ ਗਲੀ ਦੇ ਵਿੱਚ ਨਜਾਇਜ਼ ਅਗਰ ਲੱਗਦਾ ਹੈ ਠੇਕਾ ਖੁੱਲਿਆ ਤਾਂ ਬੰਦ ਰਹੇਗਾ।
ਆ ਪੱਤਰਕਾਰ ਸਾਥੀ ਮੌਜੂਦ ਆ, ਮੈਂ ਕੈਮਰਾ ਦਿਖਾ ਦੇਣਾ। ਪੱਤਰਕਾਰ ਸਾਥੀਓ, ਕੀ ਉਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕੀਤੀ, ਦੱਸੋ।
ਬਿਲਕੁਲ, ਉਹ ਵੀ ਵੈਰੀਫਾਈ ਕਰਦੇ ਜੀ, ਵੈਰੀਫਾਈ ਕਰਕੇ ਜੋ ਵੀ ਹੋਏਗਾ ਬਿਲਕੁਲ as per law, as per law ਬਿਲਕੁਲ ਕਾਰਵਾਈ ਕੀਤੀ ਜਾਊ। ਬੰਦ ਕਰਾਓ ਜੀ।
ਸਾਰੀ ਤਸਵੀਰ ਤੁਹਾਡੇ ਸਾਹਮਣੇ ਕਲੀਅਰ ਹੋ ਚੁੱਕੀ ਹੈ। ਹੁਣ ਤੁਸੀਂ ਦੱਸੋ ਕੀ ਸਹੀ ਕੀ ਗਲਤ। ਤੇ ਪੁਲਿਸ ਪ੍ਰਸ਼ਾਸਨ ਵੱਲੋਂ ਠੇਕੇ ਦੀ ਚਾਬੀ ਆਪਣੇ ਹੱਥ ਦੇ ਵਿੱਚ ਲੈ ਲਿੱਤੀ ਗਈ ਹੈ ਤੇ ਹੁਣ ਅੱਗੇ ਦੀ ਕੀ ਕਾਰਵਾਈ ਹੋਏਗੀ, ਇਹਦਾ ਸਮਾਂ ਹੀ ਦੱਸੂਗਾ। ਤੁਹਾਡਾ ਕੀ ਕਹਿਣਾ, ਕਮੈਂਟ ਸੈਕਸ਼ਨਸ ਦੇ ਵਿੱਚ ਲਿਖ ਕੇ ਭੇਜੋ ਤੇ ਦੇਖਦੇ ਰਹੋ headlines24. ਕੈਮਰਾ ਪਰਸਨ ਆਮੀ ਦੇ ਨਾਲ ਸ਼ਿਵਾਂਗੀ।